ਮੈਂ ਬੇਬੇ ਨੂੰ ਇੱਧਰਲੇ ਗੇਟ ਦੇਖੀ ਜਾਨੀ ਆ, ਆਪ ਮੈਨੂੰ ਲੱਗਦਾ ਆ ਬੈਠੀ ਹੈਗੀ। ਨਾ ਬੇਬੇ, ਤੇਰੀ ਲੱਤ ਕਿਵੇਂ ਆ ਹੁਣ?
ਲੱਤ ਨੂੰ ਤੂੰ ਕਿਹੜਾ ਮੈਨੂੰ ਕੋਈ ਦਵਾਈ ਦਵਾ ਲਈ ਵੀ ਆਰਾਮ ਆ ਗਿਆ।
ਮੈਨੂੰ ਐਂ ਦੱਸ ਪਹਿਲਾਂ, ਉਹ ਮੰਜੇ ਤੋਂ ਤੈਨੂੰ ਇੱਥੇ ਕੌਣ ਛੱਡ ਕੇ ਗਿਆ?
ਹਾਂ, ਉਹ ਨਾ ਗੁਆਂਢੀਆਂ ਦਾ ਮੁੰਡਾ ਛੱਡ ਕੇ ਗਿਆ, ਬਿਠਾ ਕੇ ਗਿਆ ਇੱਥੇ।
ਬੇਬੇ ਗੱਪ ਜੇ ਨਾ ਮਾਰ, ਤੂੰ ਆਪ ਆਈ ਐ।
ਲੈ ਤੈਨੂੰ ਤਾਂ ਗੱਪ ਹੀ ਲੱਗਦੇ ਆ ਮੇਰੇ ਸਾਰਾ ਦਿਨ।
ਮੈਂ ਤਾਂ ਡਿਊਟੀ ਤੇ ਜਾਨੀ ਐ।
ਡਿਊਟੀ ਤੇ ਜਾਂਦੀ ਆ, ਮੇਰਾ ਤਾਂ ਇੱਕ ਪਾਸਾ ਕਰ ਜਾ ਤੇ ਵਗ ਜਾ।
ਗੁਆਂਢੀਆਂ ਦੇ ਮੁੰਡੇ ਨੂੰ ਬੋਲ ਮਾਰ ਲਈ, ਤੈਨੂੰ ਉੱਥੇ ਮੰਜੇ ਤੇ ਪਾਇਆ ਆਊਗਾ। ਕਿਉਂ ਐ ਬੋਲਦੀ ਆ?
ਮੇਰੇ ਤਾਂ ਗੱਲ ਹੀ ਨਹੀਂ ਸੁਣਦੀ, ਆਪਦੇ ਹੀ ਮਰੀ ਜਾਂਦੀ ਐ।
ਹਾਂ ਦੱਸ ਕੀ ਕਹਿਨੀ ਆ?
ਜਿੰਨਾ ਚਿਰ ਮੈਨੂੰ ਦਵਾਈ ਨੀ ਦਵਾਉਂਦੀ, ਉਹਨਾਂ ਚਿਰ ਮੈਂ ਜਾਣ ਨਹੀਂ ਦਿੰਦੀ ਤੈਨੂੰ।
ਅੱਛਾ ਦਵਾਈ ਵੀ ਬੇਬੇ ਜੇ ਮੈਂ ਜਾਊਂਗੀ ਤਾਂ ਫੇਰ ਹੀ ਆਊਗੀ, ਐਂ ਤਾਂ ਹੁਣ ਦਵਾਈ ਉੱਡ ਕੇ ਤਾਂ ਆ ਨਹੀਂ ਜਾਊਗੀ ਆਪ ਹੀ।
ਅੱਛਾ, ਕਿੱਥੇ ਜਾਵੇਂਗੀ ਤੂੰ ਫੇਰ, ਕਿਵੇਂ ਦਵਾਈ ਆਊਗੀ?
ਮੈਂ ਡਿਊਟੀ ਤੇ ਜਾਨੀ ਆ, ਤਨਖਾਹ ਮਿਲੂਗੀ ਫੇਰ ਤੈਨੂੰ ਦਵਾਈ ਦਵਾਉਂਗੀ।
ਅੱਛਾ, ਮਹੀਨੇ ਨੂੰ ਤੈਨੂੰ ਤਨਖਾਹ ਮਿਲੂ, ਮਹੀਨਾ ਮੈਂ ਹੀ ਬੈਠੀ ਰਹੂੰ।
ਆਈਂ ਬੈਠੀ ਰਹਿ, ਕੋਈ ਨੀ ਬੇਬੇ, ਤੂੰ ਕਿਹੜਾ ਮੱਕੀ ਗੁੱਡਣ ਜਾਣਾ ਖੇਤ, ਵਿਹਲੀ ਬੈਠਣਾ, ਤੂੰ ਰੋਟੀ ਖਾਣੀ ਆ ਬਹਿ ਕੇ ਖਾ ਲਈ। ਕੰਮ ਮੈਂ ਆਪੇ ਕਰ ਲੂੰਗੀ ਆ ਕੇ ਢਾਈ ਵਜੇ।
ਤੂੰ ਪੇਕਿਆਂ ਤੋਂ ਲਿਆ ਪੈਸੇ, ਤੈਨੂੰ ਮੈਂ ਕਿੰਨੇ ਵਾਰੀ ਕਹਿਤਾ।
ਤੈਨੂੰ ਭਾਵੇਂ ਦੋ ਮਹੀਨੇ ਲੱਗ ਜਾਣ, ਭਾਵੇਂ ਤਿੰਨ ਲੱਗ ਜਾਣ, ਮੇਰੇ ਬਿਨਾਂ ਭਾਵੇਂ ਮੰਜੇ ਤੇ ਪਈ ਰਹਿ, ਪਰ ਪੇਕਿਆਂ ਦਾ ਤੈਨੂੰ ਇੱਕ ਰੁਪਈਆ ਨਹੀਂ ਮਿਲਦਾ ਹੁਣ। ਨਾ ਹੀ ਉਹ ਦੇਣ ਬੇਬੇ, ਐਡੇ ਪਾਗਲ ਨਹੀਂ ਹੈਗੇ ਜਿੱਡੇ ਤੂੰ ਸਮਝਦੀ ਐ।
ਫਿਰ ਤਾਂ ਬਹਿ ਜਾ, ਜਾਣਾ ਹੀ ਨਹੀਂ ਡਿਊਟੀ ਤੇ, ਬਹਿ ਜਾ ਚੁੱਪ ਕਰਕੇ।
ਡਿਊਟੀ ਤੇ ਕਿਵੇਂ ਨੀ ਜਾਣਾ? ਤੂੰ ਕਿਹੜਾ ਮੇਰੇ ਮਗਰ ਭੱਜ ਲੇਂਗੀ ਉੱਠ ਕੇ? ਡਿਊਟੀ ਤੇ ਤਾਂ ਮੈਂ ਜਾਊਂਗੀ, ਡਿਊਟੀ ਤੇ ਜਾਣ ਤੋਂ ਨਹੀਂ ਤੂੰ ਮੈਨੂੰ ਰੋਕ ਸਕਦੀ।
ਐ ਕਿਵੇਂ ਵਗ ਜਾਏਂਗੀ ਤੂੰ ਡਿਊਟੀ ਤੇ?
ਨਾ ਤੂੰ ਮੰਜੇ ਤੇ ਬੈਠੀ ਆ, ਮੈਂ ਘਰੇ ਬਹਿ ਜਾਨੀ ਆ ਤੇਰੇ ਬਰਾਬਰ ਚੜ ਕੇ, ਤੇ ਖਾਵਾਂਗੇ ਕੀ ਸਵਾਹ?
ਕੰਮ ਕੰਮ ਕੀ ਤੇਰੇ ਪਿਓ ਕੋ ਇੱਥੇ ਨਾ ਹੁਣ ਪਿਆ ਮਗੋਂ
ਨਾ ਕੰਮ ਤਾਂ ਚੱਲ ਕੰਮ ਵੀ ਫੇਰ ਹੀ ਹੋਊ ਬੇਬੇ ਜੇ ਘਰੇ ਰੋਟੀ ਟੁਕੜਾ ਹੋਊ ਖਾਣ ਨੂੰ। ਹੁਣ ਜੇ ਤਨਖਾਹ ਮਿਲੂਗੀ ਤਾਂ ਫੇਰ ਹੀ ਸਮਾਨ ਲਿਆਵਾਂਗੇ ਸਾਰਾ।
ਨਾ। ਇੱਥੇ ਘਰੇ ਕੌਣ ਹੈ ਫਿਰ ਹੁਣ ਘਰੇ ਕੰਮ ਵਾਲਾ?
ਕੋਈ ਨਾ ਕਰ ਗਈ ਮੈਂ ਕੰਮ ਸਾਰਾ।
ਪੰਜ ਵਜੇ ਆਵੇਂਗੀ ਤੂੰ, ਪੰਜ ਵਜੇ ਤੱਕ ਕੰਮ ਹੀ ਕੋਈ
ਨਹੀਂ ਆਉਂਦੀ ਬੇਬੇ ਪੰਜ ਵਜੇ, ਮੈਂ ਪਹਿਲਾਂ ਆ ਜਾਊਂਗੀ, ਮੈਂ ਢਾਈ ਵਜੇ ਆ ਜਾਊਂਗੀ।
ਆਪਦਾ ਇੱਥੇ ਹੀ ਰਹਿ, ਜਾਣਾ ਨਹੀਂ।
ਨਹੀਂ ਇੱਥੇ ਕਿਉਂ ਰਹਿ, ਮੈਂ ਤਾਂ ਜਾਨੀ ਐ। ਨਾਲੇ ਹੌਲੀ ਹੌਲੀ ਰੁੜ ਰੁੜ ਕੇ ਵਗ ਜਾ ਉੱਥੇ ਪੱਖੇ ਥੱਲੇ ਪੈ ਜਾ ਜਾ ਕੇ, ਇੱਥੇ ਗਰਮੀ 'ਚ ਬੈਠੀ ਆ, ਇੱਥੇ ਕੀ ਮੰਗਦੀ ਐ ਤੂੰ ਬੈਠੀ? ਊਈਂ ਗੱਪ ਮਾਰਦਾ ਕਿ ਗੁਆਂਢੀਆਂ ਦਾ ਮੁੰਡਾ ਛੱਡ ਕੇ ਗਿਆ।
ਮੇਰੇ ਕਹਿੰਦੇ ਕੁਛ ਕਰ ਜਾ।
ਗੁਆਂਢੀਆਂ ਦਾ ਮੁੰਡਾ ਨੇੜੇ ਨਾ ਤੇੜੇ ਨਾ, ਮੈਨੂੰ ਤਾਂ ਕੋਈ ਦਿਖਿਆ ਨਹੀਂ ਆਇਆ ਘਰੇ ਆਪਣੇ।
ਤੇਰੀ ਕੀ ਸੁਰਤ ਆ ਕਿਤੇ ਟਿਕਾਣੇ ਤੈਨੂੰ ਵੀ ਦਿਸੇ।
ਆਹੋ ਚੰਗਾ, ਹੁਣ ਵੀ ਸੱਦ ਲਈ ਗੁਆਂਢੀਆਂ ਦੇ ਮੁੰਡੇ ਨੂੰ।
ਤੇਰਾ ਕਿਹੜਾ ਧਿਆਨ ਹੈ ਮੇਰੇ 'ਚ ਵੀ ਤੈਨੂੰ ਮੇਰਾ ਪਤਾ ਲੱਗੂਗਾ ਵੀ ਕਿੱਥੇ ਗਈ ਹੈ, ਕਿਹਨੇ ਛੱਡ ਕੇ ਗਈ ਹੈ।
ਨਾ ਹੋਰ ਬੇਬੇ ਦੋ ਦਿਨ ਹੋ ਗਏ, ਹੋਰ ਕਿਹਦਾ ਧਿਆਨ ਆ ਤੇਰੇ 'ਚ?
ਬਸ ਕਰ ਜਾ।
ਤੈਨੂੰ ਸਾਹਮਣੇ ਆਨੀ ਆ ਨਾ ਮੈਂ, ਤੈਨੂੰ ਲਈ ਫਿਰਦੀ ਆ, ਖਿੱਚੀ ਫਿਰਦੀ ਆ, ਤੈਨੂੰ ਤਾਂ ਗੱਲਾਂ ਉੜਦੀਆਂ ਨੇ। ਜੇ ਤੇਰੀ ਨਾ ਗੱਲ ਸੁਣੀ ਹੁੰਦੀ ਹਾਂ ਨਹੀਂ ਸੀ ਕਹਿੰਦੀ ਤੂੰ ਮੈਨੂੰ, ਫੇਰ ਸ਼ਾਬਾਸ਼ ਦਿੰਦੀ।
ਹਾਂ, ਗੱਲ ਤਾਂ ਤੂੰ ਨਾ ਸੁਣੇ, ਨਾ ਸੁਣ ਗੱਲ।
ਚੰਗਾ ਹੁਣ ਮੈਨੂੰ ਲੇਟ ਨਾ ਕਰਾ ਤੇ ਮੈਂ ਜਾਨੀ ਆ। ਸਰਾਣੇ ਰੱਖਤਾ ਉੱਥੇ ਪਾਣੀ ਤੇਰੇ, ਮੈਂ
ਮੈਂ ਤਾਂ ਤੈਨੂੰ ਕਹਿੰਦੀ ਨਹੀਂ ਵੀ ਤੂੰ ਵਗ ਜਾ, ਮੈਂ ਨਹੀਂ ਕਹਿੰਦੀ ਤੈਨੂੰ, ਮੇਰੇ ਕੰਨਿਓ ਕੁਛ ਕਰ ਕੁਛ ਨਾ ਕਰ।
ਜਾਊਂਗੀ ਤਾਂ ਹੈਗੀ ਮੈਂ। ਤੂੰ ਹੁਣ ਆਏ ਤਾਂ ਤੂੰ ਕਿਹੜਾ ਮੇਰੇ ਮਗਰ ਭੱਜ ਲੇਂਗੀ ਉੱਠ ਕੇ? ਹੌਲੀ ਹੌਲੀ ਰੁੜ ਰੁੜ ਕੇ ਵਗ ਜਾ ਉੱਥੇ ਜਾ। ਮੰਨ ਲਿਆ ਕਰ ਗੱਲ ਕਿਸੇ ਦੀ, ਕੀੜੀਆਂ ਖਾ ਜਾਣਗੀਆਂ ਇੱਥੇ ਜਿੱਥੇ ਬੈਠੀ ਆ ਤੂੰ।
ਕੋਈ ਨਹੀਂ, ਜਿਵੇਂ ਮੈਨੂੰ ਉੱਥੋਂ ਅਗਲਾ ਛੱਡ ਗਿਆ ਨਾ, ਉੱਥੇ ਹੁਣ ਵੀ ਛੱਡ ਜੂਗਾ। ਗਵਾਂਢੀ ਹੈਗੇ ਆ, ਗਵਾਂਢੀ ਹੈਗੇ ਆ ਮੈਨੂੰ ਸਾਂਭਣ ਵਾਲੇ।
ਚੱਲ ਕੋਈ ਨੀ ਬੇਬੇ, ਮੈਂ ਤਾਂ ਜਾਨੀ ਆ, ਸੱਦ ਲਈ ਜਿਹਨੂੰ ਸੱਦਣਾ ਹੋਇਆ।
ਤੂੰ ਵਗ ਜਾ ਜਿੱਥੇ ਜਾਣਾ ਹੈ, ਤੂੰ ਤੁਰੀ ਫਿਰ ਖੁੱਲੀ ਹੋ ਕੇ।
ਚੰਗਾ।
ਲੈ ਡਿਊਟੀ ਤੇ ਵੀ ਨਹੀਂ ਜਾਣ ਦਿੰਦੀ ਕੁੜੇ।
ਲੈ ਮੈਂ ਤਾਂ ਐ ਸੀ ਪੁਤਲੀ ਪੈਸੇ ਲਿਆਊਗੀ ਪੇਕਿਆਂ ਤੋਂ, ਜਿਹੜਾ ਦਸ ਹਜ਼ਾਰ ਲੈ ਦਿੱਤਾ ਇਹਨੇ, ਤੇ ਇਹ ਤਾਂ ਨਹੀਂ ਲਿਆਉਂਦੀ। ਇਹ ਬਾਹਲੀ ਚੰਬਲ ਗਈ ਭੈਣੇ, ਇਹ ਨਹੀਂ ਲਿਆਉਂਦੀ। ਹੁਣ ਮੈਨੂੰ ਤਾਂ ਇਹ ਕਿਹੜੇ ਪੈਸੇ ਦੇਊਗੀ? ਮੇਰੀ ਸਕੀਮ ਤਾਂ ਮੈਨੂੰ ਲੱਗਦੀ ਫੇਲ ਹੀ ਹੋ ਗਈ। ਮੈਂ ਤਾਂ ਹੁਣ ਕੋਈ ਹੋਰ ਸਕੀਮ ਸੋਚੂੰਗੀ, ਉਹ ਲਾਉਂਗੀ। ਇਹ ਸਕੀਮ ਤਾਂ ਇਹ ਲੋਟ ਨਹੀਂ ਆਉਂਦੀ। ਇਹਦੇ ਤੇ ਕੋਈ ਹੋਰ ਇਹੋ ਜਿਹਾ ਤਵਾ ਲਾਵਾਂ, ਫੇਰ ਲੋਟ ਆਊਗੀ।
ਇੱਕ ਜੀ ਤਾਂ ਕਰਦਾ ਵੀ ਇੱਥੇ ਮਾੜਾ ਜਿਹਾ ਦਸ ਕੁ ਮਿੰਟ ਖੜ ਕੇ ਨਾ ਘਰੇ ਵਾਪਸ ਮੁੜ ਜਾ। ਦੇਖਾ ਤਾਂ ਸਹੀ ਇਹਨੂੰ ਗਵਾਂਢੀਆਂ ਦਾ ਮੁੰਡਾ ਛੱਡ ਕੇ ਆਉਂਦਾ ਮੰਜੇ ਤੇ ਕਿ ਆਪ ਜਾਂਦੀ ਹੈ। ਲੈ ਮੈਨੂੰ ਚਾਰਦੀ ਹੈ ਬੇਬੇ, ਜਿਵੇਂ ਦੀ ਮੈਂ ਜਾਣਦੀ ਨਹੀਂ ਹੁੰਦੀ ਬੇਬੇ ਦੀ ਕਰਤੂਤ ਨੂੰ। ਹੋਰ ਨੂੰ ਡਰਾਉਣ ਗਿੱਜੀ ਆ, ਸਭ ਪਤਾ ਮੈਨੂੰ। ਦਵਾਈ ਮੈਂ ਵੀ ਨਹੀਂ ਦਵਾਉਂਦੀ, ਭਾਵੇਂ ਇਹਦੀ ਜਾਨ ਨਿਕਲ ਜੇ। ਜੇ ਲੱਤ ਦੁਖਦੀ ਹੋਊ ਤਾਂ ਦਵਾਈ ਫੇਰ ਹੀ ਦਵਾਵਾਂਗੇ, ਹੋਰ ਇਹਨੂੰ ਕਾਹਦੀ ਦਵਾ ਦਾਂ ਦਵਾਈ ਮੈਂ? ਰੋਜ਼ ਲੇਟ ਕਰਾ ਦਿੰਦੀ ਹੈ ਡਿਊਟੀ ਤੋਂ ਮੈਨੂੰ।
ਕੱਲ ਦਾ ਮੈਂ ਮਾਸੀ ਦਾ ਪਤਾ ਲੈ ਕੇ ਆਇਆ ਹੈਗਾ। ਜੇ ਮੈਂ ਪੇਕੀ ਗਿਆ ਹੁੰਦਾ ਤੇਰੇ, ਫੇਰ ਤਾਂ ਮੈਨੂੰ ਉਹਦੀ ਪੁੱਛਦੀ ਸਾਰੀ ਖੈਰ ਸੁੱਖ। ਉਹ ਤੂੰ ਮੈਨੂੰ ਗੱਲਬਾਤ ਹੀ ਨਹੀਂ ਪੁੱਛੀ ਮੁੜ ਕੇ।
ਉਹ ਗੱਲਬਾਤ ਕੀ ਪੁੱਛਣੀ ਐ, ਉਹੀ ਗੱਲ ਬੁੜੀ ਦੀ ਢੰਗ ਕਰਦੀ ਐ, ਧੰਦੜੇ ਕਰਦੀ ਐ, ਧੰਦੜੇ ਇੱਥੇ ਬੁੜੀ ਐ, ਕੀ ਪੁੱਛਣਾ ਇਹਦਾ? ਇੱਥੇ ਤਾਂ ਆ ਕੇ ਗਈ ਐ ਪਰਸੋਂ, ਪੁੱਛਣ ਨੂੰ ਹੁਣ ਮੈਂ ਦੇਖਿਆ ਨਹੀਂ ਉਹ।
ਉਹ ਤੂੰ ਤਾਂ ਕਹੀ ਜਾਨੀ ਐ, ਓਏ ਉਹਦੇ ਚ ਤਾਂ ਮੋਟਰਸਾਈਕਲ ਵੱਜਿਆ, ਵਿਚਾਰੀ ਦੇ ਦੋਨੇ ਗੋਡੇ ਦੁਖੀ ਜਾਂਦੇ ਨੇ।
ਹੂੰ ਅੱਛਾ,
ਉਹਦਾ ਬਾਲੀ ਮਾੜੀ ਹਾਲਤ ਹੋ ਗਈ ਉਹਦੀ ਤਾਂ।
ਨਾ ਮੋਟਰਸਾਈਕਲ ਵਾਲੇ ਨੂੰ ਮਾੜਾ ਜਿਹਾ ਕਹਿ ਦਾਂਗੇ, ਦੂਜੇ 'ਚ ਵੀ ਮਾਰਦਾ, ਸਮਾਰ ਕੇ ਬਹਿ ਜਾਂਦੀ, ਮੰਜੇ ਤੇ ਟਿੱਕ ਤੇ ਬਹਿ ਜਾਂਦੀ।
ਉਹ ਤਾਂ ਵਿਚਾਰੀ। ਅੱਛਾ ਅੱਛਾ, ਤੇਰਾ ਮਤਲਬ ਬੁੜੀ ਨੂੰ ਮਾਰ ਹੀ ਦਿੰਦਾ ਹੈ।
ਹਾਂ, ਉਹ ਨਿਬੜ ਜੇ ਪਰੇ ਤਪਾ ਰੱਖਿਆਂਗੇ ਕਿੱਦਾਂ ਦੇ, ਉਹੀ ਗੱਲ ਲਹੂ ਪੀ ਰੱਖਿਆ। ਕੱਲੀ ਜਾਣੀ ਨੂੰ ਕੱਲੀ ਉਹੀ ਨਹੀਂ ਲੋਟ ਆਉਂਦੀ, ਹੋਰ ਤਾਂ ਕਿਸੇ ਨੂੰ ਸਿਰ ਹੀ ਨਹੀਂ ਚੱਕਣ ਦਿੰਦੀ।
ਉਹ ਤੇਰਾ ਕੀ ਮਾੜਾ ਕਰਤਾ ਮੇਰੀ ਮਾਸੀ ਨੇ?
ਹੂੰ ਕਦੇ ਪੈਸੇ ਮੰਗਦੀ ਐ, ਕਦੇ ਕੁਛ ਮੰਗਦੀ ਐ।
ਉਹ ਇਹ ਚੰਗੀਆਂ ਨਹੀਂ ਹੁੰਦੀਆਂ ਜਿਹੜੀਆਂ ਤੂੰ ਗੱਲਾਂ ਕਰਦੀ ਐ।
ਹੁਣ ਆਹ ਨਵਾਂ ਪੰਗਾ ਖੜਾ ਕਰ ਲਿਆ ਕਿ ਮੇਰੇ ਸੱਟ ਵੱਜੀ, ਢੰਗ ਕਰਦੀ ਆ। ਰਾਜਵੀਰ ਕੀ ਕਹਿੰਦੀ, ਪਹਿਲਾਂ ਮੈਨੂੰ ਐ ਦੱਸ ਵੀ ਰਾਜਵੀਰ ਨੇ ਕੀ ਕਿਹਾ?
ਉਹ ਰਾਜ ਰਾਜਵੀਰ ਨੇ ਵਿਚਾਰੀ ਨੇ ਕੀ ਕਹਿਣਾ ਸੀਗਾ?
ਹੂੰ
ਉਹ ਤਾਂ ਨਿਆਣੀਆਂ ਨੂੰ ਤਾਂ ਗੱਲਾਂ ਦਾ ਕਿਸੇ ਦਾ ਪਤਾ ਹੀ ਨਹੀਂ। ਉਹ ਜਦੋਂ ਮੈਂ ਹੱਥ ਲਾਇਆ, ਉਹ ਤਾਂ ਦੋਨੇ ਗੋਡੇ ਤੇ ਹੱਥ ਨਹੀਂ ਲਾਉਣ ਦਿੰਦੀ, ਉਹ ਤਾਂ ਵਿਚਾਰੀ ਚੀਕਾਂ ਮਾਰਦੀ ਹੈਗੀ।
ਲੈ ਇਹਦਾ ਕੀ ਐ, ਇਹ ਤਾਂ ਤੂੰ ਐ ਕਹਿ ਦੇ ਵੀ ਮੇਰੇ ਸੱਟ ਵੱਜੀ, ਮੈਂ ਤੇਰੇ ਐ ਲਾਉਂ, ਤੂੰ ਚੀਕਾਂ ਮਾਰਨ ਲੱਗ ਜਾ।
ਉਹ ਐਵੇਂ ਕੋਈ ਨਹੀਂ ਕਹਿ ਸਕਦਾਗਾ, ਤੂੰ ਕਹਿ ਦੇਂਗੀ।
ਤੂੰ ਨਹੀਂ ਜਾਣਦਾ ਉਹ ਬੁੜੀ ਨੂੰ ਜਿੰਨਾ ਅਸੀਂ ਜਾਣਦੀਆਂ। ਰਾਜਵੀਰ ਨੇ ਦਿੱਤੀ ਐ ਸਹਿਦੀ ਵੀ ਹਾਂ ਵੱਜੀ ਐ ਬਈ ਸੱਟ, ਕਿਹਾ ਨਹੀਂ?
ਭੈਣ ਤਾਂ ਹੀ ਕਹਿੰਦੀ ਸੀਗੀ, ਕਹਿੰਦੀ ਬਾਈ ਕੋਈ ਗੱਲ ਨਹੀਂ, ਮੈਂ ਥੋੜੀ ਬਹੁਤੀ ਇੱਥੋਂ ਦਵਾਈ ਦਵਾ ਦੂੰ।
ਹਾਂ,
ਮੈਂ ਤਾਂ ਭੈਣ ਨੂੰ ਇਹ ਗੱਲ ਸਲਾਹ ਦਿੱਤੀ ਸੀ, ਮੈਂ ਕਿਹਾ ਭੈਣੇ ਐਂ ਕਰਦੇ ਆ, ਆਪਾਂ ਨੂੰ ਮਾਨਸਾ ਨਾ ਵਧੀਆ ਡਾਕਟਰ ਦੇ ਲੈ ਜਾਂਦੇ ਆ, ਐਕਸਰੇ ਕਰਾ ਕੇ ਪਤਾ ਲੱਗੂ ਵੀ ਕਿੰਨੀ ਕੁ ਸੱਟ ਹੈ।
ਲੈ ਜਾ, ਅਕਸਰਿਆਂ ਵਾਲਾ ਕਿਹੜਾ ਐਂ ਅਕਸਰੇ ਕਰ ਦੂਗਾ, ਦੇ ਦੀ ਉੱਥੇ ਭਰਦੀ ਬਿੱਲ।
ਓਏ ਆਹੀ ਗੱਲਾਂ
ਪੈਸੇ ਤਾਂ ਤੇਰੀ ਜੇਬ ਚੋਂ ਜਾਣੇ ਆ, ਬੁੜੀ ਨੇ ਤੇਰੇ ਹੀ ਕਢਵਾਉਣੇ ਹੈਗੇ। ਬੁੜੀ ਚਾਲਾਂ ਚੱਲਦੀ ਆ, ਮੈਂ ਤੈਨੂੰ ਦੱਸਿਆ ਇਹ ਜੀ ਦਾ ਤਾਂ ਹੀ ਨਹੀਂ ਪਤਾ ਵੀ ਡਾਕਟਰ ਨਾਲ ਮਿਲ ਜੇ, ਡਾਕਟਰ ਨਾਲ ਗੱਲ ਕਰਕੇ ਡਾਕਟਰ ਤੋਂ ਬਾਅਦ ਚ ਪੈਸੇ ਫੜ ਲੈ।
ਨਾ ਭੈਣ ਭੈਣ ਵੀ ਇਹੀ ਗੱਲਾਂ ਕਰਦੀ ਸੀ, ਉਹੀ ਗੱਲਾਂ ਤੂੰ ਕਰੀ ਜਾਨੀ ਐ।
ਹਾਂ, ਉਹੀ ਗੱਲਾਂ ਹੈਗੀਆਂ, ਅਸੀਂ ਜਾਣਦੀਆਂ ਨੂੰ ਬੁੜੀ ਨੂੰ।
ਉਹ ਭੈਣ ਤਾਂ ਐਂ ਕਹਿੰਦੀ ਸੀ ਵੀ ਬਾਈ
ਪੈਸੇ ਖਾਤਰ ਨਾ ਉਹ ਬੁੜੀ ਕੁਛ ਵੀ ਕਰ ਸਕਦੀ ਹੈ, ਪੈਸੇ ਖਾਤਰ ਕੁਛ ਵੀ ਕਰ ਸਕਦੀ ਹੈ, ਉਹ ਸੱਚਮੁੱਚ ਆਪਦੀ ਲੱਤ ਤੋੜ ਵੀ ਸਕਦੀ ਹੈ।
ਉਹ ਮੇਰੀ ਤਾਂ ਗੱਲ ਸੁਣ ਲੈ, ਆਪ ਹੀ ਟੇਪਰ ਕੱਟ ਵਾਂਗੂ ਚੱਲੀ ਜਾਨੀ ਐ।
ਹਾਂ, ਚੱਲ ਬੋਲ ਬੋਲ ਬੋਲ, ਕੀ ਬੋਲਦਾ?
ਉਹ ਭੈਣ ਤਾਂ ਵਿਚਾਰੀ ਐਂ ਕਹਿੰਦੀ ਵੀ ਜੇ ਬਾਈ ਇਹਨੂੰ ਆਪਾਂ ਮਾਨਸਾ ਲੈ ਗਏ ਨਾ, ਚਾਲੀ ਪੰਜਾਹ ਹਜ਼ਾਰ ਰੁਪਏ ਦਾ ਕਿਤੇ ਨਹੀਂ ਗਿਆ, ਐਵੇਂ ਹੀ ਲੱਗ ਜਾਊਗਾ।
ਤੇ ਇਹਨੂੰ ਅਪ- ਮੈਂ ਇੱਥੇ ਹੀ ਦਵਾਈ ਦਵਾ ਦੂੰ ਥੋੜੀ ਬਹੁਤੀ। ਉਹ ਮੈਂ ਆਖਿਆ ਕਮਲਗੀ, ਉਹ ਆਸ ਗੁਆਂਢ ਕੀ ਕਹੂਗਾ, ਉਹ ਲੋਕ ਕੀ ਕਹਿਣਗੇ ਵੀ ਇੰਨੀ ਤਾਂ ਤਨਖਾਹ ਹੁੰਦੀ ਇਹਦੀ ਨੂੰਹ ਦੀ, ਮਾਸਟਰ ਨਹੀਂ ਲੱਗੀ ਐ ਤੇ ਇਹਨੂੰ ਕਿਸੇ ਚੰਗੇ ਡਾਕਟਰ ਤੋਂ ਦਵਾਈ ਵੀ ਨਹੀਂ ਦਵਾਈ।
ਨਾ ਫਿਰ ਮਾਸਟਰ ਨਹੀਂ ਲੱਗੀ ਦੇ ਕਿਹੜਾ ਉਹਦੇ ਕੋਲੇ ਹੈਗੇ ਨੇ ਪੈਸੇ? ਕੀ ਉਹ ਜਮਾ ਕਰੀ ਬੈਠੀ ਹੈ ਮਾਸਟਰ ਨਹੀਂ ਲੱਗ ਕੇ? ਤੀਹ ਹਜ਼ਾਰ ਰੁਪਇਆ ਆਇਆ ਸੀ, ਮਿੰਟ ਚ ਬੁੜੀ ਖਾ ਕੇ ਪਰੇ ਹੋ ਗਈ।
ਉਹ ਲੋਕ ਨਹੀਂ ਇਹਨਾਂ ਗੱਲਾਂ ਨੂੰ ਸਮਝਦੇ ਹੁੰਦੇ, ਲੋਕਾਂ ਨੂੰ ਤਾਂ ਐਂ ਉਹ ਤਨਖਾਹ ਆਉਣ ਲੱਗ ਜਾਂਦੀ ਨਾ, ਖਬਰੀ ਕਿੰਨੇ ਕੁ ਪੈਸੇ ਆ।
ਲੋਕ ਸਭ ਜਾਣਦੇ ਆ ਉਹਦੇ ਬਾਰੇ, ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ, ਗਲੀ ਗਵਾਂਢ ਸਾਰਾ ਜਾਣਦਾ ਹੈ। ਕੋਈ ਅੱਜ ਦੀ ਨਹੀਂ ਰਹਿੰਦੀ ਉੱਥੇ ਉਹ।
ਉਹ ਮੇਰੀ ਇੱਕ ਗੱਲ ਸੁਣ ਧਿਆਨ ਨਾਲ, ਭੈਣ ਨੇ ਤਾਂ ਵਿਚਾਰੀ ਨੇ ਮੇਰਾ ਨਾ ਪੰਜਾਹ ਹਜ਼ਾਰ ਰੁਪਇਆ ਲੱਗਣ ਤੋਂ ਬਚਾਤਾ।
ਹੂੰ ਹਾਂ।
ਕਿੰਨੀ ਵਿਚਾਰੀ ਮੇਰੇ ਬਾਰੇ ਸੋਚਦੀ ਹੈ, ਦੇਖ ਲੈ।
ਹੂੰ।
ਇਹੀ ਜੀ ਕੋਈ ਗੱਲ ਨਹੀਂ, ਭੈਣ ਕੋਈ ਮੇਰੇ ਉਹੀ ਨਹੀਂ ਅੱਬਰ ਦੇ ਪੈਸੇ ਲਵਾਈ ਜਾਂਦੀ। ਉਹ ਭੈਣ ਨੇ ਮੈਨੂੰ ਇੰਨੀ ਇੰਨੀ ਕੁ ਗੱਲ ਕਹੀ ਸੀ ਵੀ ਬਾਈ ਜੇ ਪੰਜ ਕੁ ਹਜ਼ਾਰ ਦੀ ਮੈਨੂੰ ਲੋੜ ਪਈ, ਮੈਂ ਇਹਨੂੰ ਇੱਥੋਂ ਦਵਾਈ ਦਵਾ, ਇਹਨੂੰ ਗੂਗਲ ਪੇ ਕਰਦੀ।
ਫਿਰ ਕਰਦੀ ਜੇ ਹੈਗੇ ਤੇਰੇ ਕੋਲੇ, ਵਾਧੂ ਪਏ ਆ ਤੇਰੇ ਕੋਲੇ, ਤੈਨੂੰ ਕਿਹੜਾ ਪਰਵਾਹ ਹੈ ਪੈਸਿਆਂ ਦੀ? ਤੈਂ ਕਿਹੜਾ ਕਿਸੇ ਕੰਮ ਤੇ ਲਾਉਣੇ ਪੈਸੇ? ਤੇ ਤਾਂ ਉਸੇ ਨੂੰ ਦੇਣੇ ਆ ਬੁੜੀ ਨੂੰ, ਕਿਵੇਂ ਮਰਜ਼ੀ ਦੇ ਦੇ। ਜਿਹੜਾ ਦਸ ਹਜ਼ਾਰ ਰੁਪਈਆ ਮੈਨੂੰ ਕਰਿਆ ਨਾ ਗੂਗਲ ਪੇ ਉਹਨਾਂ ਨੇ, ਉਹ ਦਸ ਹਜ਼ਾਰ ਜਿੰਨਾ ਚਿਰ ਉਹ ਕਢਾਉਂਦੀ ਨਹੀਂ ਬੁੜੀ, ਉਹਨਾਂ ਚਿਰ ਉਹ ਟੇਕ ਕੇ ਨਹੀਂ ਬਹਿੰਦੀ, ਮੈਨੂੰ ਸਭ ਪਤਾ ਇਹਦਾ।
ਨਾ ਮੈਨੂੰ ਪੈਸੇ ਤੂੰ ਫੜਾ ਕੇ ਗਈ ਸੀ, ਮੇਰੇ ਕੋਲੇ ਪੈਸੇ ਕਿੱਥੋਂ ਆ ਗਏ?
ਹੂੰ।
ਉਹੀ ਦਸ ਹਜ਼ਾਰ ਦੀ ਤਾਂ ਮੈਂ ਗੱਲ ਕਰਦਾ, ਪੰਜ ਕੁ ਹਜ਼ਾਰ ਰੁਪਇਆ ਮੇਰੀ ਭੈਣ ਨੂੰ ਪਾ ਦੀ।
ਨਾ ਨਾ ਨਾ, ਮੈਂ ਤਾਂ ਪੰਜ ਰੁਪਈਏ ਵੀ ਨਹੀਂ ਦਿੰਦੀ ਬੁੜੀ ਨੂੰ, ਪੰਜ ਰੁਪਈਏ।
ਉਹ ਤੂੰ ਤਾਂ ਮੈਨੂੰ ਦੇਣੇ ਨੇ, ਮੈਂ ਦੇਊਂਗਾ ਤੈਨੂੰ, ਮੈਂ ਨਗਦ ਦੇ ਦੂੰਗਾ ਤੈਨੂੰ।
ਹਾਂ। ਲੈ ਤੂੰ ਕਿੱਥੋਂ ਦੇਂਗਾ? ਘਰ ਵੀ ਮੇਰੀ ਹੈ, ਤੇਰੇ ਪੈਸੇ ਵੀ ਮੇਰੇ ਨਾ, ਤੂੰ ਕਿੱਥੋਂ ਅੱਡ ਲਿਆਏਗਾ?
ਉਹ ਕੋਈ ਨਹੀਂ ਕੋਈ ਨਹੀਂ, ਉਹ ਮੈਂ ਨਾ ਕਿਸੇ ਖਰਚੇ ਪਾਣੀ ਦੇ ਬਹਾਨੇ ਆੜ੍ਹਤੀਏ ਤੋਂ ਫੜ ਲਿਆਉਂਗਾ।
ਨਾ ਨਾ ਨਾ, ਇਹ ਗੱਲਾਂ ਭੁੱਲ ਜਾ, ਮੈਂ ਤੈਨੂੰ ਦੱਸਾਂ, ਰੁਪਈਆ ਨਹੀਂ ਦੇਣ ਦਿੰਦੀ ਮੈਂ। ਕੋਈ ਨਹੀਂ, ਬੈਠੀ ਰਹਿਣ ਦੇ ਉਹਨੂੰ ਮੰਜੇ ਤੇ, ਜੇ ਕੋਈ ਜ਼ਿਆਦਾ ਤੰਗੀ ਹੋਈ ਨਾ ਆਪੇ ਤਨਖਾਹ ਹੀ ਤੋਂ ਦਬਾ ਦੂਗੀ ਰਾਜਵੀਰ ਦਵਾਈ ਉਹਨੂੰ।
ਅੱਛਾ, ਉਹਨਾਂ ਚਾਹੀਦਾ ਮਤਲਬ ਬੁੜੀ ਨੂੰ ਦਵਾਈ ਨਾ ਦਵਾਈਏ ਹੈ?
ਬੈਠੀ ਰਹਿਣ ਦੇ, ਬਹਿ ਜਾਣ ਦੇ ਉਹਨੂੰ। ਬੁੜੀ ਨੂੰ ਜਦੋਂ ਹੋਈ ਨਹੀਂ ਕੁਛ।
ਬੁੜੀ ਨੂੰ ਕੁਛ ਹੋਈ ਨਹੀਂ, ਦੇਖ ਲੈ ਚੰਗੀਆਂ ਗੱਲਾਂ ਬੋਲਿਆ ਕਰ, ਮੈਂ ਤੈਨੂੰ ਗੱਲ ਦੱਸਾਂ।
ਆਹੋ, ਐ ਕਰ, ਡਾਕਟਰ ਲੈ ਕੇ ਵਗ ਜਾ, ਬੁੜੀ ਦਾ ਇਲਾਜ ਕਰਾਇਆ ਉੱਥੇ ਘਰੇ, ਡਾਕਟਰ ਲਾ ਦੇ ਉਹਦੀ ਖਾਤਰ।
ਚੱਲ ਫਿਰ ਤੇਰੇ ਮਗਰੀ ਸਹੀ, ਮੈਂ ਤੈਨੂੰ ਮਾਨਸਾ ਦਾਖਲ ਕਰੂੰਗਾ।
ਹਾਂ,
ਤੂੰ ਤਾਂ ਪੰਜ ਹਜ਼ਾਰ ਨਹੀਂ ਦਿੰਦੀ, ਮੈਂ ਆੜ੍ਹਤੀਏ ਤੋਂ ਪੰਜਾਹ ਹਜ਼ਾਰ ਰੁਪਏ ਫੜ ਕੇ ਲਾਉਂਗਾ ਬੁੜੀ ਤੇ।
ਕਰ ਲੈ ਜਾ, ਲੈ ਜਾ ਫਿਰ ਆੜਤੀਏ ਤੋਂ ਫੜ ਲੈ ਫਿਰ, ਮੈਂ ਨਹੀਂ ਦਸ ਹਜ਼ਾਰ ਰੁਪਈਆ ਦਿੰਦੀ। ਕੁਛ ਮਰਜ਼ੀ ਕਰ ਲੈ, ਜਿਹੜਾ ਕੁਛ ਤੇ ਕਰਨਾ ਉਹ ਕਰ। ਘਰ ਪੱਟਣ ਤੇ ਹੋਇਆਗਾ, ਬਸ ਉਸੇ ਦੇ ਮਗਰ ਲੱਗ ਜਾਂਦਾ। ਕੁਛ ਕਹਿ ਦਿਓ, ਉਹ ਲਾ ਕੇ ਡੱਬੀ ਪਰੇ ਹੋ ਜਾਂਦੀ, ਅੱਗ ਲਾ ਦਿੰਦੀ ਉਹਦੀ, ਇਹਨੂੰ ਲਾ ਲੈਂਦੀ ਆ ਮਗਰ, ਇਹ ਐਡਾ ਉਹ ਹੈ, ਮਗਰ ਲੱਗ ਜਾਂਦਾ। ਦੋਨੇ ਭੈਣ ਭਰਾ ਇੱਕੋ ਜਿਹੇ ਨੇਗੇ, ਦੋਨਾਂ ਨੂੰ ਉਹੀ ਗੱਲ ਕਹਿਤਾ ਉਹ ਵੀ ਮੈਂ ਤਾਂ ਬਾਹਲੀ ਦੁਖੀ ਆ, ਮੈਂ ਤਾਂ ਬਾਹਲੀ ਔਖੀ ਆ, ਹਾਏ ਹਾਏ ਤਾਂ ਮੈਂ ਲੱਗ ਜਾਂਦੀ ਆ ਕਰਨ। ਲੈ ਮੈਨੂੰ ਦੇ ਜੇ ਕੋਈ ਪੈਸੇ। ਪੈਸਿਆਂ ਦੀ ਮਾਰੀ ਕਰਦੀ ਐ ਢੰਗ ਧਾਂਦਲੇ ਹੱਥੀ ਐ, ਜਿੰਨੇ ਧਾਂਦਲੇ ਕਰਦੀ ਐ। ਮੈਂ ਤੈਨੂੰ ਦੇਖਦਾ ਜਾਈ, ਤੂੰ ਦੇ ਕੇ ਦਿਖਾਈ ਤੂੰ ਪੈਸੇ ਤੇ ਨਹੀਂ ਦਾਖਲ ਕਰਕੇ ਦਿਖਾਈ, ਜੇ ਬੁੜੀ ਨੂੰ ਹਸਪਤਾਲ ਚੋਂ ਨਾ ਖਿੱਚ ਲਈ ਫੜ ਕੇ।
ਲੈ ਐਡੀ ਵੱਡੀ ਸਕੀਮ ਲਾਈ ਮੈਂ ਵੀ ਗੋਡੇ ਟੁੱਟ ਗਏ ਮੇਰੇ, ਗੋਡਿਆਂ ਤੇ ਸੱਟ ਵੱਜੀ, ਇਹਨਾਂ ਨੇ ਤਾਂ ਵੀ ਨਹੀਂ ਮੈਨੂੰ ਦਸ ਹਜ਼ਾਰ ਰੁਪਇਆ ਦਿੱਤਾ। ਹੁਣ ਮੈਂ ਕੋਈ ਹੋਰ ਸਕੀਮ ਲਾਵਾਂ, ਕੀ ਸਕੀਮ ਲਾਵਾਂ? ਇਹਨਾਂ ਤੋਂ ਦਸ ਹਜ਼ਾਰ ਰੁਪਇਆ ਕਢਾਵਾਂ। ਹੁਣ ਸੋਚਾਂ ਕੋਈ ਹੋਰ ਸਕੀਮ। ਹੁਣ ਮੈਂ ਸਕੀਮ ਲਾ ਸਕਦੀ ਹਾਂ, ਲਾਉਂਗੀ ਮੈਂ ਸਕੀਮ। ਮੈਂ ਰਾਜਵੀਰ ਨੂੰ ਦੇਖ ਕੇ ਆਵਾਂ ਵੀ ਆਉਂਦੀ ਆ ਕਿ ਹਜੇ ਆਉਂਦੀ ਨਹੀਂ। ਜਦੋਂ ਆਈ ਨਾ ਫੇਰ ਲਾਊਂ ਸਕੀਮ ਮੈਂ ਰਾਜਵੀਰ ਨੂੰ।
ਦੇਖਾ ਸਹੀ ਉਦੋਂ ਆਉਂਦੀ ਹੈ ਕਿ ਨਾ। ਮੈਨੂੰ ਲੱਗਦੀ ਹੈ ਵੀ ਹੋ ਆਉਂਦੀ ਹੈ। ਹਾਂ, ਆਉਂਦੀ ਹੈ, ਹੁਣ ਲਾਉਣ ਦੇ ਮੈਨੂੰ ਸਕੀਮ।
ਅੱਜ ਤਾਂ ਵਧੀਆ ਟਾਈਮ ਨਾਲ ਆ ਗਈ, ਨਹੀਂ ਮੈਨੂੰ ਵੀ ਕਈ ਵਾਰੀ ਤਿੰਨ ਚਾਰ ਵੱਜ ਜਾਂਦੇ ਆ। ਆ ਬੇਬੇ ਦਾ ਕਰਕੇ ਮਾੜਾ ਜਿਹਾ ਟਾਈਮ ਨਾਲ ਆਉਣਾ ਪੈ ਗਿਆ। ਦੇਖਾਂ ਜਾ ਕੇ ਹਾਲ ਵਾਲ ਕਿਵੇਂ ਆ, ਕਿਤੇ ਭੁੱਖੀ ਤਿਹਾਈ ਉਮੀ ਪਈ ਹੋਵੇ, ਸੱਚੀ ਨਾ ਲੱਤ ਦੁਖਦੀ ਹੋਵੇ ਕਿਤੇ। ਮੈਂ ਤਾਂ ਊਂ ਹੀ ਚੌੜ 'ਚ ਗੱਲ ਪਾ ਰੱਖੀ ਆ ਵੀ ਬੇਬੇ ਜਾਣ ਕੇ ਪੈਸੇ ਲੈਣ ਦੀ ਮਾਰੀ ਐਂ ਕਰਦੀ ਹੈਗੀ। ਬੇਬੇ ਤਾਂ ਕਿਤੇ ਦੀਂਦੀ ਨਹੀਂ ਹੈਗੀ, ਗਈ ਕਿੱਧਰ? ਬੂ ਮੈਂ ਮਰ ਜਾ, ਬੇਬੇ ਕਿਵੇਂ ਡਿੱਗੀ ਪਈ ਐ ਥੱਲੇ। ਬੇਬੇ ਕੀ ਹੋ ਗਿਆ ਤੈਨੂੰ? ਬੇਬੇ ਬੂ ਬੇਬੇ ਤਾਂ ਮੂੰਹ ਤੇ ਮੂੰਹ ਡਿੱਗੀ ਪਈ ਐ, ਕਿਵੇਂ ਚੱਕਾਂ ਹੁਣ ਇਹਨੂੰ? ਚੱਬ ਖਾਨਾ ਕੀ ਹੋ ਗਿਆ? ਓਹੋ ਲਖੜੀ ਓ ਬੇਬੇ, ਮਾੜਾ ਜਿਹਾ ਉੱਠ ਸਹਾਰਾ ਲਾ। ਉਹ ਮੈਥੋਂ ਤਾਂ ਚੱਕੀ ਵੀ ਨਹੀਂ ਆਂਦੀ, ਬੇਬੇ ਚ ਤਾਂ ਭਾਰੀ ਵਾਲਾ ਹੈ, ਚੱਕੀ ਵੀ ਨਹੀਂ ਆਂਦੀ, ਮੈਥੋਂ ਤਾਂ ਹਿਲਦੀ ਵੀ ਨਹੀਂ। ਖੜ ਜਾ, ਇਹਨੂੰ ਲੋਟ ਤਾਂ ਕਰਕੇ ਪਾ ਦਾਂ। ਵਿੱਚੇ ਮੰਜਾ ਘਸੋੜ ਰੱਖਿਆ, ਕੀ ਕੁਛ ਕਰੀ ਬੈਠੀ ਹੈਗੀ। ਲੈ ਬੇਬੇ ਸਿੱਧੀ ਤਾਂ ਹੋ। ਬੂ ਹਾਏ, ਮੈਂ ਤਾਂ ਹਰਪ੍ਰੀਤ ਨੂੰ ਫੋਨ ਲਾਉਣੀ ਆ, ਬਾਈ ਹੋਰਾਂ ਨੂੰ ਫੋਨ ਲਾ ਕੇ ਦੱਸਦੀ ਆ ਬੇਬੇ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ। ਪੱਖਾ ਹੀ ਛੱਡ ਦਿੰਨੀ ਆ ਚੱਲ। ਲੈ ਮੈਨੂੰ ਤਾਂ ਕਾਲ ਕਾਲ ਚ ਨੰਬਰ ਵੀ ਨਹੀਂ ਆਉਂਦਾ ਉਹਨਾਂ ਦਾ, ਵੀ ਕਿਹੜਾ ਨੰਬਰ ਲਾਵਾਂ ਪਤਾ ਵੀ ਨਹੀਂ ਲੱਗਦਾ। ਹਾਏ ਕੀ ਹੋ ਗਿਆ ਅੜਗੇ ਬੇਬੇ ਨੂੰ? ਬੇਬੇ ਤਾਂ ਚੰਗੀ ਭਲੀ ਛੱਡ ਕੇ ਗਈ ਆ ਮੈਂ। ਐ ਚੱਲ ਸੱਟ ਹੀ ਵੱਜੀ ਸੀ, ਬੇਬੇ ਤਾਂ ਜਮੀ ਗੁੰਮ ਹੋ ਗਈ। ਹੈਲੋ ਹੈਲੋ ਹੈਲੋ, ਬੋਲ ਪੋ।
ਹੈਲੋ,
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ। ਭੈਣੇ ਠੀਕ ਹੈ ਹੋਰ ਸਾਰੇ?
ਬਸ ਬਾਈ ਕਿਹੜਾ ਠੀਕ ਆ ਤੁਸੀਂ, ਤੂੰ ਤੇ ਹਰਪ੍ਰੀਤ ਹੁਣੇ ਹੁਣ ਇੱਥੇ ਆ ਜਾਓ ਗੱਡੀ ਲੈ ਕੇ।
ਭੈਣੇ ਐਡੀ ਕੀ ਐਡੀ ਕੀ ਗੱਲ ਹੋ ਗਈ?
ਬਾਈ ਬੇਬੇ ਨੂੰ ਪਤਾ ਨਹੀਂ ਕੀ ਹੋਇਆ, ਮੈਨੂੰ ਤਾਂ ਲੱਗਦਾ ਕਿਤੇ ਸਾਹ ਸੂਹ ਛੱਡ ਗਈ।
ਬੇਬੇ ਮਰ ਗਈ?
ਮੈਨੂੰ ਐਂ ਲੱਗਦਾ ਤਾਂ ਮੁੱਦੇ ਮੂੰਹ ਡਿੱਗੀ ਪਈ, ਉਹ ਤਾਂ ਮੈਥੋਂ ਚੱਕੀ ਵੀ ਨਹੀਂ ਜਾਂਦੀ, ਆਕੜੀ ਪਈ ਐ ਜਮੀ।
ਤੇਰਾ ਭਲਾ ਹੋਏ, ਤੂੰ ਕਿੱਧਰ ਵਗ ਗਈ ਸੀ ਉਹਨੂੰ ਛੱਡ ਕੇ?
ਲੈ ਬਾਈ ਮੈਂ ਤਾਂ ਡਿਊਟੀ ਤੇ ਗਈ ਹੋਈ ਸੀ। ਲੈ ਬਾਈ ਤੁਸੀਂ ਛੇਤੀ ਆ ਜਾਓ, ਹਰਪ੍ਰੀਤ ਨੂੰ ਕਹਿ ਦਿਓ ਤੁਸੀਂ ਗੱਡੀ ਲੈ ਕੇ ਆ ਜਾਓ, ਆਪਾਂ ਨੂੰ ਮਾਨਸਾ ਲੈ ਚੱਲਦੇ ਆਂ।
ਭੈਣੇ ਚੰਗਾ ਫਿਰ, ਮੈਂ ਤਾਂ ਆਪ ਭੈਣੇ ਤੇਰੇ ਖੇਤ ਫਿਰਦਾ ਸੀ, ਮੈਂ ਕਿਹੜਾ ਘਰੇ ਸੀ, ਮੈਂ ਪਹਿਲਾਂ ਘਰੇ ਜਾਂਦਾ ਫਿਰ ਮੈਨੂੰ ਹਰ
ਤੂੰ ਐਂ ਕਰ ਬਾਈ ਸਾਰੇ ਕੰਮ ਛੱਡ, ਤੂੰ ਜਰਕ ਦੇਣੇ ਜਾ ਕੇ ਨਾ, ਮੈਨੂੰ ਤਾਂ ਇੱਥੇ ਘਰੇ ਮੈਂ ਤਾਂ ਬੌਂਦਲੀ ਪਈ ਆਂ ਕੱਲੀ, ਮੈਥੋਂ ਤਾਂ ਚੱਕੀ ਵੀ ਨਹੀਂ ਜਾਂਦੀ। ਮੈਂ ਤਾਂ ਮਾੜਾ ਜਿਹਾ ਬਸ ਉਹਨੂੰ ਸਿੱਧੀ ਕਰਕੇ ਆਈ ਆਂ।
ਭੈਣੇ ਸਾਂਭ ਤੂੰ ਉਹਨੂੰ, ਕੋਈ ਗੱਲ ਨਹੀਂ, ਅਸੀਂ ਦੇਖਦੇ ਹਾਂ। ਆਉਣੇ ਛੇਤੀ ਆਵਾਂਗੇ ਭੈਣੇ।
ਆਹੋ ਛੇਤੀ ਆ ਜਾਓ, ਮਾੜਾ ਜਿਹਾ ਜਰਕ ਦੇਣੇ ਆ ਜਾਓ।
ਹਾਂ ਬਸ ਛੇਤੀ ਆਉਣੇ ਭੈਣੇ, ਕੋਈ ਗੱਲ ਨਹੀਂ।
ਉਹ ਬੇਬੇ ਕਿਤੇ ਊਂ ਹੀ ਨਾ ਮਰ ਮੁਰ ਗਈ ਹੋਵੇ, ਪਤਾ ਨਹੀਂ ਕੀ ਹੋ ਗਿਆ। ਭੱਜ ਕੇ ਮੈਂ ਦੇਖ ਕੇ ਆਵਾਂ, ਕੋਲੇ ਤੇ ਜਾਵਾਂ।
ਬੇਬੇ, ਬੇਬੇ, ਮੈਂ ਫੋਨ ਕਰਕੇ ਆਈ ਆ ਉਹਨਾਂ ਨੂੰ, ਆਉਂਦੇ ਆ ਉਹ। ਤੂੰ ਉੱਠਦਾ ਖੜ ਮਾੜਾ ਜਿਹਾ, ਪਾਣੀ ਪੂਣੀ ਪੀਣਾ? ਬੇਬੇ, ਬੇਬੇ ਤਾਂ ਬੋਲਦੀ ਨਹੀਂ ਹੈਗੀ, ਪਤਾ ਨਹੀਂ ਕੀ ਹੋ ਗਿਆ। ਲੈ ਲੱਤਾਂ ਤਾਂ ਸਿੱਧੀਆਂ ਕਰ ਲਾ, ਮੈਥੋਂ ਤਾਂ ਕੱਲੀ ਜਾਣੀ ਤਾਂ ਮੰਜੇ ਤੇ ਵੀ ਨਹੀਂ ਪਾਈ ਜਾਂਦੀ। ਪਤਾ ਨਹੀਂ ਕੀ ਹੋ ਗਿਆ, ਇਹ ਤਾਂ ਜਮੀ ਆਕੜ ਗਈ। ਹੁਣ ਕੀ ਕਰਾਂ ਲੈ, ਪਤਾ ਹੀ ਨਹੀਂ ਕੀ ਹੋ ਗਿਆ ਬੇਬੇ ਨੂੰ ਤਾਂ। ਨਬਜ ਤਾਂ ਦੇਖ ਲਾਂ ਚੱਲਦੀ ਐ ਕਿ ਨਾ। ਮੂੰ ਮੈਨੂੰ ਤਾਂ ਲੱਗਦਾ ਬੇਬੇ ਦੀ ਤਾਂ ਨਬਜ ਹੀ ਬੰਦ ਹੋ ਰਹੀ ਐ, ਸਾਹ ਸੂਹ ਪਤਾ ਨਹੀਂ ਆਉਂਦਾ ਕਿ ਨਾ, ਪਤਾ ਨਹੀਂ ਕੀ ਹੋ ਗਿਆ। ਐਂ ਕਰਦੀ ਆਂ, ਜਾ ਕੇ ਹੋਰ ਪੁੱਛਦੀ ਆ ਕਿਸੇ ਨੂੰ, ਸੱਦ ਕੇ ਤਾਂ ਲਿਆਵਾਂ ਕਿਸੇ ਨੂੰ ਨਾਲ।
ਤੂੰ ਸਦੇ ਹੀ ਆ ਗਿਆ, ਤੂੰ ਤਾਂ ਕਹਿ ਕੇ ਗਿਆ ਸੀ ਕਿ ਮੈਂ ਲਾ ਕੇ ਆਉਂ ਦੋ ਘੰਟੇ,
ਉਹ ਸਨੇਹੀ ਕੀ ਆ ਗਿਆ,
ਗਏ ਨੂੰ ਤਾਂ ਅੱਧਾ ਘੰਟਾ ਹੋਇਆ ਖੇਤ ਐ ਕਿ ਮੁੜਿਆ ਫਿਰ।
ਹੋਰ ਹੀ ਪੰਗਾ ਖੜਾ ਹੋ ਗਿਆ।
ਹੁਣ ਕੀ ਹੋ ਗਿਆ?
ਉਹ ਭੈਣ ਨੇ ਫੋਨ ਕੀਤਾ ਸੀਗਾ, ਉਹਦੀ ਸੱਸ ਤਾਂ ਗੁੰਮ ਹੋ ਗਈ, ਪਤਾ ਨਹੀਂ ਉਹਦਾ ਕਿਤੇ ਮਰੀ ਨਾ ਗਈ ਹੋਵੇ।
ਹਾਂ, ਮਰ ਗਈ ਬੁੜੀ?
ਉਹ ਤਾਂ ਭੈਣ ਤਾਂ ਐਂ ਕਹਿੰਦੀ ਆ ਬਈ ਗੁੰਮ ਹੋ ਗਈ, ਕਿੰਨਾ ਚਿਰ ਹੋ ਗਿਆ ਤਾਂ ਬੋਲਦੀ ਨਹੀਂ, ਹੁਣ ਦੱਸ ਕਿਵੇਂ ਕਰ ਗਈ।
ਲੈ ਵਧੀਆ ਸੁਣ ਲਈਏ ਤਾਂ, ਜੇ ਬੁੜੀ ਮਰ ਜੇ ਨਾ, ਮੈਂ ਤਾਂ ਉਹੀ ਗੱਲ, ਬੁੜੀ ਤੇ ਕੁਛ ਮਰਜ਼ੀ ਲਾਉਣਾ ਪੈ ਜੇ, ਮੈਂ ਤਾਂ ਭੋਗ ਤੇ ਪੈਸੇ ਵੀ ਲਾ ਦੂੰ ਬੁੜੀ ਦੇ।
ਕੀ ਕਮਲੀਆਂ ਗੱਲਾਂ ਕਰੀ ਜਾਂਦੀ ਐ ਤੂੰ।
ਹਾਂ ਤਪਾ ਰੱਖਿਆ, ਮਾਰ ਰੱਖਿਆਂਗੇ, ਢੰਗ ਕਰਦੀਆਂ ਉਹ ਢੰਗਣ ਬੁੜੀ ਐ।
ਉਹ ਚੱਲ ਉਹ ਢੰਗਣਾ ਬੁੜੀਏ, ਤੂੰ ਤਾਂ ਐਵੇਂ ਕੋਲੋਂ ਹੀ ਗੱਲਾਂ ਬਣਾਈਆਂ।
ਹਾਂ ਨਾ ਤੈਨੂੰ ਲੱਗਦਾ ਵੀ ਬੁੜੀ ਮਰ ਗਈ ਹੋ?
ਚੱਲ ਆਪਾਂ ਗੱਡੀ ਕੱਢੀਏ, ਚੱਲ ਆਪਾਂ ਨੂੰ ਜਾਣਾ ਪਊਗਾ ਦੋਨਾਂ ਨੂੰ। ਉਹ ਜੇ ਨਾ ਮੇਰੀ ਗੱਲ ਸੁਣ, ਮੈਂ ਤਾਂ ਕਹਿੰਦਾ ਵੀ ਨਾ ਮਰੇ ਵਿਚਾਰੀ, ਉਹਨਾਂ ਦਾ ਘਰ ਸੁੰਨਾ ਹੋ ਜੂ ਭੈਣ ਕਾ।
ਹਾਂ
ਉਹਨੂੰ ਕੋਈ ਦਵਾਈ ਬੂਟੀ ਦਵਾ ਦਾਂਗੇ, ਮਾਨਸਾ ਲੈ ਜਾਂਗੇ। ਖਬਰ ਕਿੰਨੀ ਗੁੰਮ ਹੋਈ ਹੈ, ਕੀ ਗੱਲ ਹੋਈ ਹੈ, ਕੀ ਕਹਾਣੀ ਹੋਈ ਹੈ।
ਨਾ ਕੀ ਕਹਿੰਦਾ ਸੀ, ਗੱਡੀ ਕੱਢ?
ਹੋਰ ਹੁਣ ਚੱਲ ਗੱਡੀ ਕੱਢੀਏ, ਪਹੁੰਚਾਉਣਾ ਪਊ ਆਪਾਂ ਨੂੰ।
ਮੈਂ ਨਹੀਂ ਜਾਂਦੀ ਜਾਂਦੀ,
ਜਾਂਦੀ ਨਹੀਂ, ਕੀ ਗੱਲ ਆ?
ਚੁੱਪ ਕਰਕੇ ਨਾ ਮੋਟਰਸਾਈਕਲ ਲੈ ਕੇ ਆਏ, ਮੋਟਰਸਾਈਕਲ ਚੱਕ ਤੇ ਵਗ ਜਾ ਉਹਦੀ ਭੈਣ ਕੋਲੇ, ਮੈਥੋਂ ਨਹੀਂ ਜਾਈ ਜਾਂਦੀ, ਇਕੱਲੇ ਹੀ ਵਗ ਜਾ, ਮੈਂ ਨਹੀਂ ਜਾਂਦੀ ਹੁੰਦੀ।
ਅੱਛਾ ਮੈਂ ਇਕੱਲੇ ਵਗ ਜਾ। ਹੈਂ,
ਮੈਂ ਤਾਂ ਘਰੇ ਨੀਰਾ ਪਾਉਣਾ ਪਸ਼ੂਆਂ ਨੂੰ, ਨਾਲੇ ਜੇ ਬੁੜੀ ਨੂੰ ਕੁਝ ਹੋ ਗਿਆ, ਬੁੜੀ ਮਰ ਗਈ, ਚਾਰ ਜਾਣੀਆਂ ਨੂੰ ਉੱਥੇ ਲੈ ਕੇ ਵੀ ਆਉਂਗੀ, ਉੱਥੇ ਖਾਲੀ ਕਰ ਜਾਂਗੇ ਜਾ ਕੇ।
ਇਹ ਵੀ ਤੇਰੀ ਗੱਲ ਠੀਕ ਹੈ ਹਨਾ, ਖਬਰ ਕੀ ਹੁੰਦਾ ਵੱਡੇ ਬੰਦੇ ਦਾ ਕੀ ਪਤਾ ਹੁੰਦਾ, ਕੁਝ ਵੀ ਹੋ ਸਕਦਾ।
ਹਾਂ ਉਹ ਜਦੋਂ ਕਿਸੇ ਨੂੰ ਹੈਰਾਨ ਕਰੇ ਨਾ ਬੰਦਾ, ਉਦੋਂ ਬੰਦੇ ਨਾਲ ਹੀ ਹੁੰਦੀ ਹੁੰਦੀ ਹੈ, ਉਦੋਂ ਕਿਸੇ ਤੋਂ ਮੂੰਹ 'ਚ ਪਾਣੀ ਵੀ ਨਹੀਂ ਪਵਾ ਸਕਦਾ ਬੰਦਾ।
ਉਹ ਮੈਨੂੰ ਤਾਂ ਐਂ ਲੱਗਦਾ ਨਾ ਤੂੰ ਵੀ ਮਜਕਰੀ ਕਹੀ ਗਈ, ਭੈਣ ਵੀ ਕਹੀ ਗਈ, ਉਹਨੂੰ ਦਵਾਈ ਨਾ ਦਵਾਈ, ਜੇ ਦਵਾਈ ਦਵਾਉਣ ਦੇ ਕਾਹਨੂੰ ਕੁਛ ਹੁੰਦਾ ਵਿਚਾਰੀ ਨੂੰ।
ਹਾਂ ਨਾ ਪਰ ਰਾਜਵੀਰ ਤਾਂ ਰਾਜਵੀਰ ਡਿਊ ਮੈਨੂੰ ਐ ਦੱਸ ਵੀ ਰਾਜਵੀਰ ਡਿਊਟੀ ਤੇ ਹੀ ਹੋਈ ਸੀ?
ਉਹ ਹੋਰ ਹੁਣ ਕੋਲੋਂ ਹੀ ਗੱਲਾਂ ਬਣਾਈ ਜਾਂਦੀਆਂ ਮਗਰੋਂ ਉਹਨੂੰ ਵਿਚਾਰੀ ਨੂੰ ਪਤਾ ਨਹੀਂ ਖਬਰ ਕਿੰਨੇ ਕੁ ਚਿਰ ਦੀ ਡਿੱਗੀ ਪਈ ਆ ਉਹ, ਕੀ ਕਹਾਣੀ ਬਣੀ ਆ ਉਹਦੇ ਨਾਲ।
ਹੋ ਸਕਦਾ ਹੈ ਬੰਦੇ ਦਾ
ਤੂੰ ਤਾਂ ਆਪਦੀਆਂ ਕੋਲੋਂ ਹੀ ਗੱਲਾਂ ਬਣਾਈ ਜਾਂਦੀ ਐ।
ਕੋਲੋਂ ਤਾਂ ਕੀ ਬਣਾਈ ਜਾਨੀ ਆ, ਫਿਰ ਹੁਣ ਉਹੀ ਗੱਲ, ਜਦੋਂ ਕੋਈ ਘਰੇ ਨਹੀਂ ਸੀਗਾ, ਗੱਲ ਕਰ ਹੈਰਾਨ ਬਹੁਤ ਕਰੇ ਬੁੜੀ ਨੇ, ਉਹੀ ਗੱਲ ਉੱਤੇ ਰੱਬ ਵੀ ਬੈਠਾ ਦੇਖਦਾ ਸੀ।
ਤੂੰ ਤਾਂ ਹੁਣ ਤੈਨੂੰ ਤਾਂ ਆਪਦੀ ਗੱਲ ਹੋਈ ਪਈ ਐ, ਤੈਨੂੰ ਐਂ ਤਾਂ ਨਹੀਂ ਵੀ ਮੈਂ ਛੇਪਾ ਛੇਤੀ ਵਗ ਚੱਲ ਗਈ।
ਹੂੰ
ਤੂੰ ਤੂੰ ਵਗ ਜਾ ਮੇਰੇ ਨਾਲ ਗੱਡੀ ਤੇ, ਆਪਾਂ ਵਗ ਚੱਲਦੇ ਦੋਨੇ ਜਣੇ।
ਮੈਂ ਨਹੀਂ ਜਾਂਦੀ, ਦੇਖ ਮੈਂ ਤੈਨੂੰ ਬੰਦਿਆਂ ਵਾਂਗੂ ਕਹਿਤਾ, ਜੇ ਲੋੜ ਪੈਗੀ ਮੈਂ ਉਹ ਤਾਏ ਕੇ ਮੁੰਡੇ ਨੂੰ ਲੈ ਕੇ ਚਾਰ ਜਾਣੀਆਂ ਨੂੰ ਲੈ ਕੇ ਆਤਾ ਜਾਊਂਗੀ।
ਚੰਗਾ ਫਿਰ ਮੱਝਾਂ ਨੂੰ ਸਾਂਭ ਲਈ, ਮੈਂ ਤਾਂ ਹੁਣ ਇੱਧਰੋਂ ਆਈ ਜਾਨਾਗਾ।
ਹਾਂ ਵਗ ਜਾ, ਚਾਹ ਪਾਣੀ ਕੋਈ ਨਹੀਂ, ਭੈਣ ਕੇ ਘਰੇ ਕੋਈ ਆ ਗਈ ਹੂੰ, ਹੁਣ ਤਾਂ ਨਾ ਆਂਢ ਗੁਆਂਢ ਵੀ ਆ ਗਿਆ ਚਾਹ ਪਾਣੀ ਕਰਨਾ, ਫੋਨ ਕਰਦੀ ਜਾ ਕੇ।
ਚਾਹ ਨਹੀਂ ਪਾਣੀ ਨਹੀਂ ਕੋਈ, ਨਵੇਂ ਨਵੇਂ ਪੰਗੇ ਖੜੇ ਹੁੰਦੇ ਨੇ। ਚੰਗਾ ਜਾਨਾ ਮੈਂ ਤਾਂ, ਫੋਨ ਤਾਂ ਮੈਂ ਕਰੂੰਗਾ। ਮੱਝਾਂ ਨੂੰ ਨੀਰਾ ਨੂਰਾ ਪਾ ਲਈ ਤੂੰ ਹੁਣ, ਪਤਾ ਨਹੀਂ ਕੀ ਬਣੂ।
ਚੰਗਾ ਚੰਗਾ।
ਮੈਂ ਗੱਡੀ ਨਾ ਲੈ ਜਾ, ਮੋਟਰਸਾਈਕਲ ਲੈ ਜਾਨਾ, ਜੇ ਮਾਨਸਾ ਜਾਣੀ ਪੈ ਗਈ ਬੁੜੀ ਫਿਰ।
ਉਹ ਕੀ ਕਰਨੀ ਹੈ ਗੱਡੀ, ਉਹਨਾਂ ਦੇ ਗੁਆਂਢੀਆਂ ਦੇ ਹੈਗੀਆਂ ਗੱਡੀਆਂ, ਜੇ ਲੋੜ ਪਈ ਆਪੇ ਲੈ ਜਾਣਗੇ।
ਚੱਲ ਚੰਗਾ।
ਮੇਰੇ ਰਹਿੰਦਾ ਤੇਲ ਮਚਾਉਣ ਨੂੰ।
ਲੈ ਵਧੀਆ, ਜੇ ਬੁੜੀ ਨਿਬੜ ਗਈ ਹੋਈ ਬਾਹਲੀ ਵਧੀਆ ਹੋਇਆ। ਮੈਂ ਤਾਂ ਦਸ ਹਜ਼ਾਰ ਰੁਪਈਆ ਵੀ ਦੇ ਦੂੰਗੀ ਉਹਨੂੰ, ਨਹੀਂ ਦਸ ਉਹ ਦੇ ਦੂੰਗੀ, ਨਾਲੇ ਬੁੜੀ ਦੇ ਭੋਗ ਤੇ ਲਾ ਜਾਂਗੇ, ਬੁੜੀ ਨੂੰ ਨਿਮੇੜ ਜਾਂਗੇ। ਬੁੜੀ ਨਿਬੜ ਗਈ, ਸਭ ਕੁਝ ਹੀ ਨਿਬੜ ਗਿਆ। ਕੁੜੀ ਨੂੰ ਅਸੀਂ ਉਰੇ ਲਿਆਵਾਂਗੇ, ਸਾਰੀ ਤਨਖਾਹ ਆਰਾਮ ਨਾਲ ਸਾਡੇ ਕੋਲੇ ਆ ਜੂਗੀ, ਨਹੀਂ ਕੁੜੀ ਸਾਡੇ ਕੋਲੇ ਆ ਜੂਗੀ। ਭੌਂਕਦੀ ਫਿਰਦੀ ਰਹੇ, ਤਪਾ ਕੇ ਮਾਰ ਰੱਖਿਆ ਸੀ ਆ ਬੁੜੀ ਨੇ ਤਾਂ। ਇਹਦੇ ਨਾਲ ਤਾਂ ਬਾਹਲੀ ਵਧੀਆ ਹੋਈ।
ਬੇਬੇ ਤਾਂ ਹਜੇ ਵੀ ਨਹੀਂ ਬੋਲਦੀ ਗੀ। ਬਾਈ ਹੋਰਾਂ ਨੂੰ ਵੀ ਫੋਨ ਕਰੇ ਨੂੰ ਘੰਟਾ ਹੋ ਗਿਆ, ਲੈ ਹਜੇ ਤੱਕ ਆਈ ਨਹੀਂ ਹੈਗੇ। ਮੈਂ ਤਾਂ ਗਵਾਂਢੀਆਂ ਦੇ ਮੁੰਡੇ ਨੂੰ ਸੱਦ ਕੇ ਲਈ, ਫੇਰ ਵਿਚਾਰੇ ਨੇ ਮਸਾਂ ਪਵਾਈ ਐ ਇਹ ਮੰਜੇ ਤੇ। ਮੈਥੋਂ ਕੱਲੀ ਤੋਂ ਕਿਉਂ ਲੋਟ ਆਉਂਦੀ ਐ? ਮੈਨੂੰ ਤਾਂ ਲੱਗਦਾ ਬੇਬੇ ਨੂੰ ਹੀ ਨਾ ਕੁਛ ਹੋ ਗਿਆ ਹੋਵੇ। ਬੂ ਹੱਥ ਤਾਂ ਜਮੀ ਠੰਡੇ ਹੋਏ ਪਏ ਐ, ਪਤਾ ਨਹੀਂ ਕੀ ਹੋ ਗਿਆ। ਲੈ ਬਾਈ ਹੋਰੀ ਵੀ ਨਹੀਂ, ਮੈਂ ਦੇਖਾਂ ਨਾ ਪਹਿਲਾਂ ਫੋਨ ਫਾਨ ਲਾ ਕੇ ਕੀ ਇਹ ਬਾਈ ਆਈ ਜਾਵੇ, ਰਾਹ 'ਚ ਹੀ ਆਉਂਦਾ ਹੋਵੇ। ਟਾਈਮ ਹੀ ਵਾਹਵਾ ਹੋ ਗਿਆ, ਬਾਹਰ 'ਚ ਨਾ ਦੇਖਾਂ ਮਾੜਾ ਜਿਹਾ ਖੜ ਕੇ। ਲੈ ਸ਼ੁਕਰ ਆ ਬਾਈ ਆ ਗਿਆ। ਮੈਂ ਤਾਂ ਬਾਹਲੇ ਟਾਈਮ ਦੀ ਡਿੱਕੀ ਆਨੀ ਆ ਬਾਈ, ਤੂੰ ਤਾਂ ਬਾਹਲਾ ਟਾਈਮ ਲਾਇਆ ਆ। ਆ ਜਾ ਛੇਤੀ ਆਇਆ ਜਰਕ ਦੇਣੇ।
ਭੈਣੇ ਕੀ ਭੈਣੇ ਮੈਂ ਖੇਤ ਸੀਗਾ, ਕੀ ਕਰਾਂ ਮੈਂ?
ਮੈਂ ਤਾਂ ਸਕੂਲੋਂ ਆਈ ਸੀਗੀ ਤੇ ਆ ਕੇ ਮੈਂ ਆਖਿਆ ਚੱਲ ਮ, ਦੇਖਾਂ ਬੇਬੇ ਭੁੱਖੀ ਤੇ ਆਈ ਨਾ ਪਈ ਹੋਵੇ।
ਅੱਛਾ ਭੈਣੇ।
ਬੇਬੇ ਤਾਂ ਮੂਧੇ ਮੂੰਹ ਡਿੱਗੀ ਪਈ ਸੀ, ਮਸਾਂ ਚੱਕ ਕੇ ਮੰਜੇ ਤੇ ਪਾਈ ਆ।
ਭੈਣੇ ਬੋਲੀ ਨਹੀਂ ਹਜੇ ਮਾਸੀ?
ਨਾ ਵੀ ਬਾਈ ਬੋਲਦੀ ਨੀ, ਮੈਂ ਤਾਂ ਮੂਧੇ ਮੂੰਹ ਡਿੱਗੀ ਪਈ ਸੀ, ਮਸਾਂ ਚੱਕੀ ਹੈਗੀ। ਗਵਾਂਢੀਆਂ ਦਾ ਮੁੰਡਾ ਲਿਆਂਦਾ ਸੱਦ ਕੇ, ਉਹਨੇ ਮਸਾਂ ਚਕਾਈ ਹੈਗੀ।
ਮਾਸੀ ਮੈਨੂੰ ਤਾਂ ਲੱਗਦਾ ਮਾਸੀ ਤਾਂ ਮਰੀ ਪਈ ਹੈਗੀ।
ਚੱਲ ਬਾਈ ਐਂ ਤਾਂ ਨਾ ਕਹਿ, ਤਾਂ ਮੈਂ ਨਬਜ ਨੁਬਜ ਚੈੱਕ ਕਰੀ ਸੀ ਕਿ ਊਂ ਹੀ ਨਾ ਗੁੰਮ ਹੋ ਗਈ ਹੋਵੇ।
ਭੈਣੇ ਜਮੀ ਠੰਡੀ ਹੋਈ ਪਈ ਹੈਗੀ ਮਾਸੀ ਤਾਂ।
ਮੈਂ ਦੇਖਿਆ ਬਾਈ ਪਹਿਲਾਂ ਹੱਥ ਪੈਰ ਜਮੀ ਠਰੇ ਪਏ ਆ। ਦੋ ਤਿੰਨ ਬੁੜੀਆਂ ਵੀ ਆਈਆਂ ਸੀ ਸਾਡੇ ਵਿਹੜੇ ਦੀਆਂ ਬਾਈ, ਉਹ ਤਾਂ ਮੈਨੂੰ ਕਹਿੰਦੀਆਂ ਕੁਛ ਨਹੀਂ ਹੁੰਦਾ, ਇਹਨੂੰ ਮਾਨਸਾ ਲੈ ਜਾ।
ਭੈਣੇ ਹੁਣ ਕਿਵੇਂ ਕਰੀਏ? ਮਾਨਸਾ ਮੈਂ ਤਾਂ ਲੈ ਗੱਡੀ ਵੀ ਨਹੀਂ ਲੈ ਕੇ ਨਾ, ਕਾਹਲੀ ਚ ਮੈਂ ਤਾਂ ਆ ਗਿਆ ਖੇਤੋਂ, ਮੈਂ ਤਾਂ ਮੋਟਰਸਾਈਕਲ ਤੇ ਆ ਗਿਆ ਭੈਣੇ।
ਗੱਡੀ ਤਾਂ ਆਪਾਂ ਕਰਾ ਲੈਨੇ ਆ, ਤੂੰ ਮੈਨੂੰ ਐਂ ਦੱਸ ਤੂੰ ਪੈਸੇ ਪੂਸੇ ਲੈ ਕੇ ਆਇਆ?
ਭੈਣੇ ਪੈਸੇ?
ਤੇ ਹੋਰ ਬਾਈ ਦਾਖਲ ਕਾਹਦੇ ਨਾਲ ਕਰਾਂਗੇ, ਮੇਰੇ ਕੋਲ ਤਾਂ ਪੰਜੀ ਵੀ ਨਹੀਂ ਹੈਗੀ।
ਭੈਣੇ ਤੇਰਾ ਭਲਾ ਹੋ ਜੇ, ਉਹ ਮੈਂ ਤਾਂ ਪੈਸੇ ਚੱਕਣਾ ਹੀ ਭੁੱਲ ਗਿਆ। ਮੈਂ ਤਾਂ ਹਰਪ੍ਰੀਤ ਖੜੀ ਸੀ, ਮੈਂ ਤਾਂ ਬਾੜੀ 'ਚ ਬਾਹਰ ਆ ਗਿਆ, ਮੈਂ ਤਾਂ ਘਰੇ ਵੀ ਨਹੀਂ ਵੜਿਆ।
ਓਹੋ। ਤੂੰ ਐਂ ਕਰ ਲੈ, ਹਰਪ੍ਰੀਤ ਨੂੰ ਫੋਨ ਲਾ ਕੇ ਦਿੰਨੀ ਆ ਮੈਂ ਤੇ ਹਰਪ੍ਰੀਤ ਨੂੰ, ਤੇ ਤੂੰ ਹਰਪ੍ਰੀਤ ਨਾਲ ਗੱਲ ਕਰ ਲਾ।
ਭੈਣੇ ਲਾ ਨੰਬਰ ਫਿਰ ਤੇਰੇ ਵਾਲਾ।
ਪੈਸੇ ਪਵਾ ਲਾ ਉਹ ਤੋਂ ਖਾਤੇ 'ਚ।
ਭੈਣੇ ਇਸੇ 'ਚ ਹੀ ਪਾਉਣੇ ਤੇਰੇ ਇਸੇ ਨੰਬਰ 'ਚ ਹੀ?
ਮੇਰੇ ਨੰਬਰ ਤੇ ਪਵਾ ਲਾ। ਹਾਂ।
ਹਾਂ ਭੈਣੇ ਚਲ ਕੋਈ ਨਹੀਂ ਪਵਾ ਦੂੰ ਮੈਂ। ਲੈ ਮੈਂ ਤਾਂ ਕਾਹਲੀ।
ਹੁਣ ਚੱਕਦੀ ਵੀ ਨੀ ਫੋਨ, ਮੈਨੂੰ ਲੱਗਦਾ ਪਤਾ ਨਹੀਂ ਚੱਕ ਲਿਆ। ਦੇਖੀ ਬਈ ਮੈਂ ਬੇਬੇ ਦਾ ਮੂੰਹ ਜਿਹਾ ਢੱਕਦਾ, ਮੱਖੀਆਂ ਬੈਠੀ ਹੁੰਦੀਆਂ।
ਹੈਲੋ।
ਹੈਲੋ ਰਾਜਵੀਰ, ਕੋਈ ਨਹੀਂ, ਮੈਨੂੰ ਪਤਾ ਲੱਗ ਗਿਆ ਬਾਈ, ਤੂੰ ਟੈਨਸ਼ਨ ਨਾ ਲੈ, ਤੇਰੇ ਭਾਈ ਮੈਨੂੰ ਦੱਸ ਗਿਆ ਸੀ ਤੇ ਮੈਂ ਬੁੜੀਆਂ ਲੈ ਕੇ ਆ
ਔਰ ਔਰ ਰਾਜਵੀਰ ਰਾਜਵੀਰ ਨਹੀਂ ਬੋਲਦੀ, ਮੈਂ ਤਾਂ ਗੁਰਲਾਲ ਬੋਲਦਾ।
ਤੇਰੇ ਫਟੇ ਮੂੰਹ। ਚੱਲ ਫਿਰ ਮੈਂ ਆ ਜੂ ਬੁੜੀਆਂ ਲੈ ਕੇ, ਜਦੋਂ ਮੈਂ ਕਹੀ ਤੇ ਜਾਂਦੀ ਆ ਵੀ ਮੈਂ ਕਹਿਤਾ ਸੀ ਚਾਚੀ ਵਰਗੀਆਂ।
ਉਹ ਕੀ ਕਹਿੰਦਾ ਸੀਗਾ?
ਮੈਂ ਕਹਿੰਦਾ ਸੀ ਵੀ ਰਾਜਵੀਰ ਦੀ ਸੱਸ ਬਾਹਲੀ ਬਿਮਾਰ ਹੈ, ਜੇ ਲੋੜ ਪਈ ਤੇ ਚਾਚੀ ਆਪਾਂ ਨੂੰ ਜਾਣਾ ਪਊ।
ਓਹੋ ਬਈ ਉਹਨੂੰ ਕਹ ਬੁੜੀਆਂ ਨਾ ਇਕੱਠੀਆਂ ਕਰ, ਪੈਸੇ ਪਾ ਖਾਤੇ 'ਚ, ਅਸੀਂ ਲੈ ਕੇ ਜਾਂਦੇ ਆ।
ਉਹ ਉਹ ਤੇਰਾ ਭਲਾ ਹੋ ਜੇ, ਮਾਸੀ ਨੂੰ ਕੁਛ ਨਹੀਂ ਹੋਇਆ, ਮਾਸੀ ਤਾਂ ਠੀਕ ਹੈ, ਅਸੀਂ ਤਾਂ ਮਾਨਸਾ ਲੈ ਕੇ ਜਾਣੀ ਹੈ।
ਉਹ ਬੋਲਦੀ ਨੀਗੀ।
ਠੀਕ ਹੈ, ਨਾਲੇ ਤੂੰ ਕਹਿੰਦਾ ਸੀ ਬੁੜੀ ਮਰ ਗਈ।
ਉਹ ਤੂੰ ਤਾਂ ਕੋਲੋਂ ਹੀ ਗੱਲਾਂ ਬਣਾ ਲੈਣੀ ਹੈਗੀ।
ਉੱਥੇ ਜਾਏ ਤਾਂ ਪਤਾ ਲੱਗੂਗਾ ਇਹਨੂੰ ਕਹ ਡਾਕਟਰ ਨੇ ਦੱਸਿਆ ਜਦੋਂ।
ਲੈ ਆਪ ਹੀ ਗੱਲ ਪੈ ਗਿਆ ਮੈਨੂੰ, ਮੈਂ ਕਿਉਂ ਗੱਲ ਬਣਾਈ ਹੈ?
ਉਹ ਮੈਂ ਤਾਂ ਨਾ ਤੈਨੂੰ ਇਹ ਗੱਲ ਕਹਿੰਦਾ ਸੀ, ਮੈਂ ਤਾਂ ਤੂੰ ਘਰੇ ਨਹੀਂ ਵੜਨ ਤਾਂ ਮੈਂ ਖੇਤੋਂ ਆਇਆ ਸੀ ਬਟੂਆ ਚੱਕ।
ਨਾ ਤੂੰ ਰਾਜਵੀਰ ਵਾਲੇ ਫੋਨ ਤੋਂ ਫੋਨ ਕਰ ਲਾਇਆ, ਫਿਰ ਮੈਂ ਤਾਂ ਆਖਿਆ ਰਾਜਵੀਰ ਹੈਗੀ।
ਉਹ ਮੇਰੇ ਵਾਲਾ ਰੀਚਾਰਜ ਉਹਦਾ ਡਾਟਾ ਜਿਹਾ ਹੈ ਨਹੀਂ ਸੀਗਾ, ਮੁੱਕਿਆ ਪਿਆ ਸੀਗਾ, ਲੱਗਦਾ ਨਹੀਂ ਸੀਗਾ।
ਤੂੰ ਫੋਨ ਦੱਸ ਹੁਣ, ਫੋਨ ਕਾਹਤੋਂ ਲਾਇਆ ਮੇਰੇ ਕੋਲੇ, ਕੀ ਕਹਿਣਾ ਹੁਣ?
ਉਹ ਫੋਨ ਤਾਂ ਤੇਰੇ ਕੋਲੇ ਐਂ ਲਾਇਆ ਹੁਣ ਮੈਂ ਤੈਨੂੰ ਬਾ- ਮੇਰੀ ਤਾਂ ਤੂੰ ਗੱਲ ਤਾਂ ਸੁਣਦੀ ਨਹੀਂ ਵੀ ਮੇਰੇ
ਉਹ ਮੈਨੂੰ ਪਤਾ ਹੀ ਆ, ਕਹਿੰਦਾ ਹੋਏਗਾ ਮੈਂ ਸਾਨੂੰ ਨੀਰਾ ਪਾਤਾ, ਫਲਾਨਾ ਕੰਮ ਕਰ ਲਿਆ, ਮੈਂ ਆਪੇ ਕਰ ਲੂੰ ਸਾਰੇ ਕੰਮ।
ਲੈ ਆਪਦੀ ਉਹ ਤੂੰ ਤਾਂ ਆਪਦੀਆਂ ਗੱਲਾਂ ਮਾਰੀ ਜਾਂਦੀ ਆਂ, ਸਾਨੂੰ ਹੋਰ ਲੇਟ ਕਰੀ ਜਾਂਦੀ ਆਂ, ਕਿਸੇ ਦੀ ਗੱਡੀ ਵੀ ਮੰਗਾਂਗੇ।
ਆਪਣੀ ਤਾਂ ਗੱਲ ਹੀ ਨਹੀਂ ਸੁਣਦੀ, ਆਪਦੀਆਂ ਹੀ ਦਲੀ ਜਾਂਦੀ ਐ।
ਪਹਿਲਾਂ ਤਾਂ ਮੈਂ ਤੈਨੂੰ ਗੱਡੀ ਨਹੀਂ ਲਿਆਣ ਦੀ, ਤੂੰ ਸਾਰੇ ਗਲਤੀਆਂ ਤੇਰੀਆਂ ਨੇ ਪਹਿਲਾਂ ਤਾਂ। ਉਹ ਮੈਂ ਤਾਂ ਤੈਨੂੰ ਹੁਣ ਐਂ ਕਹਿਣਾ,
ਆਹੋ, ਗਲਤੀਆਂ ਤਾਂ ਮੇਰੀਆਂ ਐ, ਸਹੀ ਤਾਂ ਇਹਨਾਂ ਦੀ ਬੁੜੀ ਐ ਜਿਹੜੀ ਪਈ ਆ ਮੂੰਹ ਢੱਡੀ।
ਤੇ ਕਿੱਥੇ ਤਾਂ ਗੱਡੀ 'ਚ ਪੰਜ ਸੌ ਦੇ ਤੇਲ ਨਾਲ ਸਰ ਜਾਂਦਾ, ਹੁਣ ਤਿੰਨ ਹਜ਼ਾਰ ਦੀ ਕਰਾਉਣੀ ਪਊਗੀ।
ਉਹ ਗੱਲ ਤਾਂ ਸੁਣ ਲੈ ਮੇਰੀ। ਉਹ ਰਾਜਵੀਰ ਆ ਰਾਜਵੀਰ ਵਾਲਾ ਨੰਬਰ ਹੈ, ਤੂੰ ਦਸ ਕੁ ਹਜ਼ਾਰ ਰੁਪਈਆ ਆਪਾਂ ਉਹਨੂੰ ਮਾਨਸਾ ਲੈ ਜਾਣਾ ਪਊਗਾ ਮਾਸੀ ਨੂੰ ਤਾਂ।
ਹਾਂ ਬੋਲ। ਅੱਛਾ, ਤਾਂ ਹੀ ਫੋਨ ਲਾਇਆ ਦਸ ਹਜ਼ਾਰ ਰੁਪਈਏ ਦੇ ਮਾਰਿਆਂ ਨੇ।
ਹੋਰ ਹੁਣ ਜੇ ਪੈਸੇ ਤੂੰ ਮੈਨੂੰ ਚੱਕਣ ਨਹੀਂ ਤੇ ਘਰੇ ਤੂੰ ਮੈਨੂੰ ਵੜਨ ਨਹੀਂ ਦਿੱਤਾ, ਤੂੰ ਤਾਂ ਆਪ ਉਦੋਂ ਕਲੇਸ਼ ਪਾਈ ਰੱਖਦੀ ਹੈਗੀ।
ਚੱਲ ਕਰਦਾ ਨੀ ਆ, ਮੈਨੂੰ ਪਤੀ ਆ ਉਹੀ ਦਸ ਹਜ਼ਾਰ ਤੇ ਲੱਗਦੇ ਹੋ, ਭੇਜਦੀ ਆ ਮੈਂ ਰਾਜਵੀਰ ਕੋਲੇ ਫਿਰ।
ਹਾਂ, ਇਸ ਇਸੇ ਨੰਬਰ ਤੇ ਪਾ ਦੀ।
ਇਹਨੂੰ ਕਹੇ ਇਸੇ ਨੰਬਰ ਤੇ ਭੇਜ ਦੇ।
ਹੁਣ ਇਸੇ ਤੇ ਪਾਉਂਗੀ, ਹੁਣ ਤੇਰੇ ਤੇ ਤਾਂ ਪਾਉਂਗੀ ਜਿਹੜੇ ਤੇ ਡਾਟਾ ਹੀ ਹੈ ਨਹੀਂ, ਦੇਖੂੰਗੀ ਕਿੱਥੋਂ।
ਹਾਂ, ਗੂਗਲ ਗੂਗਲ ਪੇ ਚੱਲਦਾ ਇੱਥੇ।
ਠੀਕ ਹੈ, ਕਰਦੀ ਆ ਗੂਗਲ ਪੇ ਮੈਂ।
ਚੱਲ ਚੰਗਾ, ਛੇਤੀ ਕਰੀ।
ਚੰਗਾ ਚੰਗਾ ਚੰਗਾ, ਛੇਤੀ ਕਰੂੰ।
ਹਾਂ, ਅਸੀਂ ਗੱਡੀ ਦਾ ਪਤਾ ਕ-
ਵੱਧੂਗੀ ਇਹਨਾਂ ਦਾ ਜਹਿਣਾ ਬੁੜੀ ਦਾ ਤਾਂ ਦਸ ਹਜ਼ਾਰ ਤੇ ਲੱਗਦੀ ਸੀ, ਲੈ ਲੂਗੀ।
ਉਹ ਤੂੰ ਕਿਉਂ ਗਾਲਾਂ ਕੱਢੀ ਜਾਨੀ ਐਵੇਂ?
ਤੇ ਤਾਂ ਪੈਸੇ ਪੈਸੇ ਕਰੀ ਜਾਂਦੀ ਐ, ਮੈਂ ਦੇ ਦੂੰਗੀ ਤੈਨੂੰ
ਹਾਂ
ਚਲ ਮੈਂ ਪਾਉਣੀ ਆ, ਠੀਕ
ਬਥੇਰੇ।
ਹਾਂ, ਚੱਲ ਠੀਕ ਹੈ।
ਹੈ।
ਹਰਪ੍ਰੀਤ ਦੀ ਤਾਂ ਆਪ ਬਈ ਨਿਗਾਹ ਕੱਲੇ ਪੈਸਿਆਂ ਤੱਕ ਹੀ ਰਹਿੰਦੀ ਹੈਗੀ।
ਭੈਣੇ ਦੇਖ ਲੈ, ਉਹ ਤਾਂ ਐਂ ਕਹੀ, ਮੇਰੀ ਤਾਂ ਗੱਲ ਨਹੀਂ ਸੁਣੀ ਉਹਨੇ।
ਆਏ ਨੀ ਉਹਨੂੰ ਪਤਾ ਵੀ ਇੱਕ ਪਾਸੇ ਬੰਦਾ ਮਰਦਾ ਕਿ ਜਿਉਂਦਾ ਗਾ।
ਉਹ ਤਾਂ ਕਹਿੰਦੀ ਕਿ ਮੈਂ ਤਾਂ ਕਿਹਾ ਸੀਗਾ ਆਪਣੇ ਗੁਆਂਢ 'ਚ ਵੀ ਚਾਚੀਆਂ ਤਾਂ ਇਹਨੂੰ ਵੀ ਬੁੜੀ ਮਰ ਗਈ, ਆਈਆਂ ਜਿਹੀਆਂ ਗੱਲਾਂ ਕਰਦੀ ਐ।
ਅੱਛਾ। ਲੈ ਜੇ ਕਿਸੇ ਨੇ ਨੇ ਜਾਣੇ ਬੇਬੇ ਠੀਕ ਹੋ ਗਈ, ਕਿਸੇ ਨੇ ਦੱਸਤਾ, ਇਹ ਤੋਂ ਖਹਿੜਾ ਛਡਾ ਲਾਂਗੇ ਆਪਾਂ।
ਉਹੀ ਤਾਂ ਗੱਲ ਐ, ਕਿੰਨੀਆਂ ਜਿਹੀਆਂ ਗੱਲਾਂ ਕਰਦੀ ਐ।
ਐਵੇਂ ਕਮਲ ਮਾਰਦੀ ਆ ਹਰਪ੍ਰੀਤ ਨੂੰ ਤਾਂ ਐ ਚਾਅ ਹੋਇਆ ਪਿਆ ਵੀ ਬੁੜੀ ਵਧਗਾ ਇਹਨਾਂ ਦੀ ਮਰ ਜੇ ਛੇਤੀ।
ਭੈਣੇ ਆਹ ਤੁਹਾਡੀਆਂ ਗੁਆਂਢੀਆਂ ਦੀ ਗੱਡੀ ਦਾ ਪੁੱਛ ਲੈ ਤੂੰ।
ਲੈ ਗੱਡੀ ਤਾਂ ਬਈ ਮੈਂ ਪੁੱਛ ਲੈਨੀ ਆਂ, ਕੋਈ ਨਾ। ਮੈਨੂੰ ਲੱਗਦਾ ਆ ਗਿਆ ਦਸ ਹਜ਼ਾਰ ਰੁਪਈਆ। ਆ ਮੈਸੇਜ ਆ ਦੇਖੀ। ਹਾਂ ਆ ਗਿਆ ਬਈ, ਖਾਤੇ 'ਚ ਦਸ ਹਜ਼ਾਰ ਰੁਪਈਆ ਆ ਗਿਆ।
ਹਾਂ ਹਾਂ ਭੈਣੇ, ਆ ਗਿਆ। ਹਾਂ ਚੱਲ ਦੱਸ ਤਾਂ ਪਾਤਾ ਵਧੀਆ ਉਹਨੇ। ਚੱਲ ਫਿਰ ਇਹਨੇ ਕੋਈ ਆੜਤੀ ਉੜਤੀਆਂ ਤੋਂ ਫੜ ਲਾਂਗੇ ਉੱਥੋਂ।
ਆਹੋ ਦਸ ਤਾਂ ਵਾਧੂ ਆ। ਚੱਲ ਲੈ, ਮੈਨੂੰ ਤਾਂ ਯਕੀਨ ਨਹੀਂ ਆਉਂਦਾ।
ਨਾ ਰਾਤ ਰਾਤ ਦਸ ਹੀ ਪਾ ਦਸ ਤਾਂ ਡਾਕਟਰੀ ਲੈ ਲੂ।
ਤੇ ਬੇਬੇ ਤੂੰ ਕਿਵੇਂ ਉੱਠ ਖੜੀ?
ਮਾਸੀ ਤੂੰ ਠੀਕ ਹੈ?
ਨਾ ਫਿਰ ਮੈਂ ਹੁਣ ਠੀਕ ਹਾਂ, ਆਏ ਦੌਰਾ ਤਾਂ ਖੁੱਲ ਗਿਆ ਮੇਰੇ।
ਅੱਛਾ,
ਦੌਰਾ
ਆਏ ਕਿਵੇਂ ਖੁੱਲ ਗਿਆ ਬੇਬੇ ਬਿਨਾਂ ਦਵਾਈ ਤੋਂ? ਅਸੀਂ ਤਾਂ ਘੰਟੇ ਦੇ ਮੱਥਾ ਮਾਰੀ ਜਾਂਦੇ ਆ।
ਐ ਦੌਰਾ ਪੈ ਗਿਆ ਸੀ ਮੇਰੇ ਤਾਂ।
ਤੈਨੂੰ ਹੋਇਆ ਕੀ ਸੀ?
ਕੁਛ ਨਹੀਂ ਪਿਆ ਬਈ ਦੌਰਾ ਦੂਰਾ, ਆ ਪੈਸੇ ਦੇਖ ਕੇ ਇਹਦਾ ਦੌਰਾ ਖੁੱਲ ਗਿਆ। ਇਹ ਤਾਂ ਪੈਸੇ ਦੀ ਪੂਤਲੀ ਆ।
ਨਾ ਦੌਰਾ ਪਿਆ ਸੀ ਮੇਰੇ,
ਮਾਸੀ ਆ ਦਸ ਹਜ਼ਾਰ ਰੁਪਇਆ ਤੂੰ ਦੀ ਬੋਲ ਪਈ, ਦਸ ਹਜ਼ਾਰ ਰੁਪਇਆ ਪਾਤਾ।
ਬੇਬੇ ਇੰਨੇ ਢੰਗ ਨਾ ਕਰਿਆ ਕਰ, ਤੂੰ ਸਾਨੂੰ ਇੰਨਾ ਹੈਰਾਨ ਕਰਤਾ।
ਦੌਰਾ ਖਬਰ ਕਦੋਂ ਕਦੋਂ ਪਿਆ ਮੇਰੇ।
ਕਦੋਂ ਕਦੇ ਬੈਠੇ ਤੁਸੀਂ?
ਓਹੋ ਬੇਬੇ, ਕਿੱਥੇ ਕਿੱਥੇ ਦੇਣਾ ਦੇਵੇਂਗੀ?
ਤੇਰਾ ਭਲਾ ਹੋਵੇ, ਸਾਨੂੰ ਤੂੰ ਭੱਜਣਾ ਪਾਈ ਫਿਰਦੀ ਐ।
ਇੰਨਾ ਰੱਬ ਤਾਂ ਦੇਖਦਾ ਤਾਂ ਇੰਨੇ ਤਾਂ ਗੱਪ ਸੜੱਪ ਨਾ ਮਾਰਿਆ ਕਰ। ਕਿਉਂ ਸਾਨੂੰ ਹੈਰਾਨ ਕਰ ਰੱਖਿਆ ਤੂੰ?
ਲੈ
ਆ ਜਾ ਬਾਈ, ਇਹਨੂੰ ਕੁਛ ਨਹੀਂ ਹੋਇਆ ਤਾਂ ਢੰਗ ਕਰਦੀ ਐ।
ਭੈਣੇ, ਮੈਨੂੰ ਤਾਂ ਹਰਪ੍ਰੀਤ ਨੇ ਪਹਿਲਾਂ ਹੀ ਕਿਹਾ ਸੀਗਾ ਵੀ ਬੁੜੀ ਤਾਂ ਗੱਪਣ ਹੈਗੀ।
ਮੈਨੂੰ ਤਾਂ ਉਹਦੇ ਦਾ ਹੀ ਪਤਾ ਸੀ ਇਹਦਾ।
ਜਿਹੜਾ ਦੌਰਾ ਪਿਆ ਸੀ ਦੌਰਾ ਖੁੱਲ ਗਿਆ
ਆ ਲੱਤ ਕਿਵੇਂ ਸਿੱਧੀ ਹੋ ਗਈ ਤੇਰੀ?
ਭੁੱਲ ਗਿਆ ਤੇਰਾ ਦੌਰਾ, ਦੇਖ ਕੀ ਗੱਲਾਂ ਕਰਦੀ ਏ।
ਲੱਤ ਕਿਵੇਂ ਸਿੱਧੀ ਹੋ ਗਈ ਐਂ ਤਾਂ ਦੱਸ ਮੈਨੂੰ।
ਤੇ ਲੱਤਾਂ ਤਾਂ ਮੇਰੇ ਸਿੱਧੀਆਂ ਹੀ ਸੀ,
ਤੇ ਤੂੰ ਤਾਂ ਕਹਿੰਦੀ ਸੀ ਮੇਰੇ ਤਾਂ ਬਾਹਲੀ ਭੈੜੀ ਸੱਟ ਵੱਜੀ ਐ ਗੋਡੇ ਤੇ।
ਫਿਰ ਹੁਣ ਸੱਟਾਂ ਤਾਂ ਹੈਗੀਆਂ ਹੀ ਸੀ।
ਚੱਲ ਭੈਣੇ ਵਧੀਆ, ਆਪਣੇ ਰੁਪਈਏ ਬਚ ਗਏ, ਮੈਂ ਕਹਿੰਦਾ ਠੀਕ ਹੋ ਜੇ।
ਦੇਖ ਲੈ ਬੇਬੇ, ਐਂ ਤਾਂ ਨਹੀਂ ਹੁਣ ਜੇ ਤੂੰ ਸੱਚੀ ਤੈਨੂੰ ਗੁੰਮ ਗੰਮ ਹੋ ਗਈ, ਸੱਟ ਵੱਜੀ, ਅਸੀਂ ਤਾਂ ਨਹੀਂ ਯਕੀਨ ਕਰਦੇ ਤੇਰਾ।
ਉਹ ਭੈਣੇ, ਜੇ ਆਪਾਂ ਡਾਕਟਰ ਦੇ ਲੈ ਗਏ ਤਾਂ ਇੰਨੀ ਦਾਖਲ ਕਰਾਂ ਦਾ ਖਬਰ ਹੈ ਕਿੰਨੇ ਕੁ ਰੁਪਈਏ ਲੈਂਦਾ।
ਤੇ ਨਾਲੇ ਆਪਣੀ ਡਾਕਟਰ ਕਰਦਾ ਬੇਇੱਜ਼ਤੀ ਆਪਣੀ।
ਲੈ ਆਏ ਨਹੀਂ ਕਹਿੰਦੇ ਵੀ ਦੌਰਾ ਖੁੱਲ ਗਿਆ, ਠੀਕ ਹੋ ਗਈ ਬੁੜੀ।
ਹਾਂ ਵਧੀਆ, ਚੰਗਾ ਚੰਗਾ, ਬਸ ਤੇਰਾ ਦੌਰਾ ਖੁੱਲ ਗਿਆ, ਵਧੀਆ ਠੀਕ ਹੋ ਗਈ ਤੂੰ।
ਆਹੋ, ਦੌਰਾ ਤਾਂ ਤੈਨੂੰ ਦੁਬਾਰੇ ਪੈ ਜੂ ਜਦੋਂ ਹਰਪ੍ਰੀਤ ਨੇ ਦਸ ਹਜ਼ਾਰ ਰੁਪਏ ਸੈਂਡ ਕਰਵਾ ਲਿਆ।
ਹਾਂ ਚੰਗਾ, ਕੋਈ ਕੰਮ ਵੀ ਕਰਾ ਦੇ ਮੇਰੀ ਭੈਣ ਨਾਲ, ਹੁਣ ਵਿਹਲੀ ਪਈ ਐ ਇੱਥੇ।
ਆ ਜਾ ਬਾਈ, ਪਈ ਰਹਿਣ ਦੇ, ਪਤਾ ਕੀ ਕਰਾਉਣਾ ਇਹ ਤੋਂ। ਐ ਮੈਂ ਬੁੜੀਆਂ ਪਤਾ ਲੈਣ ਆਉਂਦੀਆਂ ਸੀ, ਮੋੜਦੀਆਂ ਉਹਨਾਂ ਨੂੰ, ਬੇਇੱਜ਼ਤੀ ਕਰਾ ਕੇ ਰੱਖਤੀ ਇਹਨੇ ਤਾਂ।
ਦੇਖ ਕੇ ਲੱਛਣ ਕਰਦੇ ਹੈਗੇ ਭੈਣ ਭਰਾ, ਕਿਵੇਂ ਕਰਦੇ ਆ ਵੀ ਮ- ਪੈਸੇ ਮੰਗਾ ਲਏ। ਸਕੀਮ ਤਾਂ ਮੇਰੀ ਚੱਲ ਹੀ ਗਈ, ਦਸ ਹਜ਼ਾਰ ਤਾਂ ਮੰਗਾ ਹੀ ਲਿਆ ਹਰਪ੍ਰੀਤ ਤੋਂ।
ਆ ਜਾ ਬਈ, ਐਵੇਂ ਲੱਛਣ ਕਰੀ ਜਾਂਦੀ ਆ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਹਦੀ ਕਰਤੂਤ ਦਾ। ਫਿਰ ਅਗਲਾ ਮੈਨੂੰ ਕਹਿੰਦਾ ਤਾਂ ਰਾਈ ਵੀ ਰਾਏ ਬੋਲਦੀ ਆ। ਮੈਂ ਬਗੈਰ ਗੱਲ ਤੋਂ ਨਹੀਂ ਬੋਲਦੀ, ਮੈਨੂੰ ਇਹ ਬੁੜੀ ਦਾ ਪਤਾ ਹੈ ਸਾਰਾ।
ਭੈਣੇ ਤੂੰ ਹੁਣ ਐਂ ਕਰ, ਉਹ ਮੇਰੇ ਨਾਲ ਹਰਪ੍ਰੀਤ ਫੇਰ ਲੜੀ, ਜਿਹੜਾ ਦਸ ਹਜ਼ਾਰ ਰੁਪਈਆ ਤੈਨੂੰ ਕਰਿਆ ਤੂੰ ਵਾਪਸ ਕਰ ਦੇ ਗੂਗਲ ਪੇ ਉਸੇ ਨੂੰ।
ਤੂੰ ਐਂ ਕਰ ਬਾਈ, ਮੇਰੀ ਗੱਲ ਸੁਣ, ਦਸ ਹਜ਼ਾਰ ਰੁਪਏ ਕੇਰਾ ਮੈਨੂੰ ਰੱਖ ਲੈਣ ਦੇ, ਮੇਰੇ ਕੋਲੇ ਪੈਸਾ ਹੈ ਨਹੀਂ। ਤੂੰ ਦੱਸੀ ਨਾ ਹਰਪ੍ਰੀਤ ਨੂੰ ਵੀ ਬੁੜੀ ਉਹਨਾਂ ਦੀ ਉੱਠ ਖੜੀ। ਤੂੰ ਐਂ ਕਹਿ ਦੀ ਡਾਕਟਰ ਨੇ ਲੈ ਲਿਆ ਉਹ ਤਾਂ।
ਚੱਲ ਫਿਰ ਉਹਨੂੰ ਮੈਂ ਕੀ ਕਹਾ ਵੀ ਮਾਨਸਾ ਲਗਾਈ ਸੀ ਕਿ ਨਾ?
ਇਹ ਜਿਹੜਾ ਉਹਨੇ ਮੈਥੋਂ ਦਸ ਰੁਪਏ ਲੈਤਾ, ਦਸ ਰੁਪਏ ਕਹੀ ਇਹਨੇ, ਦਸ ਹਜ਼ਾਰ ਲੈਤਾ ਸੀ ਤਨਖਾਹ ਚੋਂ, ਉਹੀ ਮੇਰੇ ਕੋਲੇ ਵਾਪਸ ਆ ਗਿਆ ਮੁੜ ਕੇ ਬਹਾਨੇ ਨਾਲ।
ਉਹਦਾ ਭੈਣੇ ਵਾਪਸ ਤਾਂ ਆ ਗਿਆ, ਕੋਈ ਗੱਲ ਨਹੀਂ। ਫਿਰ ਉਹਨੂੰ ਐਂ ਕਹਾ ਵੀ ਮਾਨਸਾ ਮੈਂ ਗਿਆ ਨਹੀਂ, ਕੀ ਗੱਲ ਕਹਾਂ?
ਨਾ ਇਹ ਤਾਂ ਤੂੰ ਕਹਿ ਦੀ ਕਿ ਮਾਨਸਾ ਤਾਂ ਅਸੀਂ ਗਏ ਸੀ ਤੇ ਕਹ ਭੈਣ ਉੱਥੇ ਰਹਿ ਪਈ ਤੇ ਬੇਬੇ ਨੂੰ ਦਾਖਲ ਕਰ ਲਿਆ, ਕਹਿ ਮੈਂ ਮੁੜਿਆ ਆ, ਇੰਨੇ ਅਸੀਂ ਆ ਜਾਂਗਾ। ਅਸੀਂ ਕਹਾਂਗੇ ਅਸੀਂ ਤਾਂ ਇੱਕ ਰਾਤ ਲਾ ਕੇ ਡਾਕਟਰ ਨੇ ਛੁੱਟੀ ਦੇਤੀ ਵੀ ਬੇਬੇ ਦਾ ਦੌਰਾ ਖੁੱਲ ਗਿਆ ਸੀ।
ਉਹ ਮੈਂ ਨਹੀਂ ਭੈਣੇ, ਮੈਂ ਐਂ ਕਹਿ ਦੂੰ ਹਰਪ੍ਰੀਤ ਨੂੰ ਵੀ ਦਾਖਲ ਤਾਂ ਕਰੀ ਨਹੀਂ, ਵੀ ਦਵਾਈ ਦੇ ਕੇ ਉਧਰ ਹੀ ਮੋੜ ਤੇ।
ਆਹੋ, ਐਂ ਕਹਦੀ ਲੱਗ ਗਿਆ ਦਸ ਹਜ਼ਾਰ ਰੁਪਇਆ ਤਾਂ ਟੈਸਟਾਂ ਤੇ ਲੱਗ ਗਿਆ, ਐਂ ਕਹਿਦੀ।
ਹਾਂ ਕੋਈ ਆਨਾ ਬਹਾਨਾ ਜਿਹਾ ਕਰ ਲਊ ਮੈਂ।
ਕੋਈ ਨੀ ਬਾਈ ਬਣ ਕੇ ਮੈਂ ਤੈਨੂੰ ਦੇ ਦੂੰਗੀ ਪੈਸੇ।
ਭੈਣੇ ਮੈਨੂੰ ਤਾਂ ਹਰ ਭੈਣੇ ਮੈਨੂੰ ਤਾਂ ਹਰਪ੍ਰੀਤ ਨੇ ਪਹਿਲਾਂ ਹੀ ਕਿਹਾ ਸੀਗਾ ਵੀ ਉਹ ਤਾਂ ਧਾਂਦੜੇ ਹੱਥੀ ਬੁੜੀ, ਮੈਂ ਹੀ ਨਹੀਂ ਮੰਨਦਾ ਸੀਗਾ।
ਮੈਨੂੰ ਤਾਂ ਪਤਾ ਸੀ ਬਈ, ਮੈਂ ਤਾਂ ਤੈਨੂੰ ਉਹਦੇ ਵੀ ਕਿਹਾ ਸੀਗਾ।
ਭੈਣੇ ਤੂੰ ਉਹਦੇ ਕਿਵੇਂ ਘਟਦੀ ਇਹਦੇ ਨਾਲ, ਏਡੀ ਭੈੜੀ ਬੁੜੀ ਨਾਲ?
ਕੱਟਣਾ ਤਾਂ ਪੈਂਦਾ ਹੁਣ ਤਾਂ ਥੋੜੇ ਚਿਰ ਦੀ ਆ, ਕੋਈ ਨਾ ਜਿਹੇ ਜਿਹੇ ਡਰਾਮੇ ਕਰਦੀ ਗੱਲਾਂ ਆਪੇ ਸੱਚੀਆਂ ਹੋ ਜਾਂਦੀਆਂ।
ਉਹ ਗੱਲ ਪੱਕੀ ਆ, ਕਹਿੰਦੇ ਸੱਚ ਵੀ ਹੋ ਜਾਂਦਾ ਗੱਲ ਦਾ ਹਨਾ।
ਆਹੋ, ਆਪੇ ਸੱਚ ਹੋ ਜੂ।
ਚੱਲ ਚੰਗਾ ਭੈਣੇ, ਮੈਨੂੰ ਤਾਂ ਐਵੇਂ ਬਗੈਰ ਗੱਲ ਤੋਂ ਦਬੱਲੀ ਫਿਰਦੇ, ਨਾ ਕੋਈ ਗੱਲ ਨਾ ਕੋਈ ਬਾਤ।
ਲੈ ਬਈ, ਮੈਨੂੰ ਤਾਂ ਆਪ ਟੈਨਸ਼ਨ ਹੋ ਗਈ ਸੀ, ਮੈਂ ਤਾਂ ਜਦੋਂ ਦੀ ਸਕੂਲੋਂ ਆਈ ਆ ਚਾਹ ਨਹੀਂ ਪਾਣੀ ਨਹੀਂ ਪੀਤਾ। ਚੱਲ ਕੋਈ ਨੀ, ਹਰਪ੍ਰੀਤ ਨੂੰ ਨਾ ਦੱਸੀ ਵੀ ਬੇਬੇ ਜਾਣ ਕੇ ਕਰਦੀ ਸੀ।
ਚੰਗਾ ਫਿਰ।
ਐਵੇਂ ਤੈਨੂੰ ਪਤਾ ਉਹ ਤਾਂ ਆਪ ਲੜਾਈ ਤਿਆਰ ਹੀ ਰਹਿੰਦੀ ਹੈ ਲੜਾਈ ਨੂੰ। ਉਹ ਤਾਂ ਬੁੜੀ ਜੀ ਦਾ ਡਰਾਮਾ ਕੰਮ ਕਰ ਗਿਆ। ਚੱਲ ਦਸ ਹਜ਼ਾਰ ਰੁਪਏ ਤਾਂ ਆ ਗਿਆ ਖਾਤੇ 'ਚ, ਇਹਨੂੰ ਨੀ ਪਰ ਪੰਜੀ ਦਿੰਦੀ, ਮੈਂ ਆਪਦੇ ਕੋਲ ਹੀ ਰੱਖੂੰਗੀ।
Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ।
ਪਤਵੰਤ ਕੌਰ, ਅਮਨਦੀਪ ਕੌਰ, ਸਵਰਨ ਕੌਰ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ ਰਤੀਆ ਹਰਿਆਣਾ, ਬੀਨਾ ਜੈਨ, ਕਮਲੇਸ਼ ਕੁਮਾਰੀ, ਲੀਲਾ ਸੈਣੀ, ਆਇਸ਼ਾ ਭੁੱਲਰ, ਅਮਾਇਸ਼ਾ ਭੁੱਲਰ, ਜੁਗਰਾਜ ਭੁੱਲਰ, ਪੱਪੇ ਸ਼ਾਹ ਜੀ, ਇੰਦੂ ਸ਼ਰਮਾ, ਪਰਮਜੀਤ ਕੌਰ, ਬੌਬੀ ਰਾਜਾ ਹਾਂਗਕਾਂਗ, ਸੁਰਿੰਦਰ ਕੌਰ ਜੌਹਲ, ਬਲਵਿੰਦਰ ਕੌਰ ਲੁਧਿਆਣਾ, ਪ੍ਰੇਮਿਕਾ ਯੂਪੀ ਤੋਂ, ਜੱਸੀ ਅਮਰੀਕਾ, ਸ਼ਿਮਲਾਪੁਰੀ ਲੁਧਿਆਣਾ, ਹਰਜੀਤ ਚੰਡੀਗੜ੍ਹ, ਗੁਰਦੇਵ ਸਿੰਘ ਮਾਨਸਾ, ਫਕੀਰ ਚੰਦ ਸ਼ਰਮਾ, ਸਿਮਰਨਪ੍ਰੀਤ ਕੌਰ ਫੱਲੇਵਾਲ, ਬਸੰਤ ਕੌਰ, ਸੁਖਪ੍ਰੀਤ ਸਿੰਘ, ਭਾਰਤ ਭੂਸ਼ਣ ਸੱਚਦੇਵਾ, ਜਸਵੰਤ ਸਿੰਘ ਬਹਾਦਰਪੁਰ, ਮਨਪ੍ਰੀਤ ਕੌਰ ਬਰਾੜ, ਪੁਸ਼ਪਾ ਰਾਣੀ, ਥਾਣਾ ਸਿੰਘ, ਨਵਪ੍ਰੀਤ ਸਿੰਘ ਬੀਰੇਵਾਲਾ ਜੱਟਾਂ, ਹਰਵਿੰਦਰ ਕੌਰ ਮਹੇਰਨਾ ਕਲਾਂ ਲੁਧਿਆਣਾ, ਹਰਪਾਲ ਕੌਰ, ਸਤਿੰਦਰਜੀਤ, ਡਾਕਟਰ ਰਣਜੀਤ ਸਿੰਘ ਖੰਗੂੜਾ, ਲਤਾਲਾ ਲੁਧਿਆਣਾ, ਕੈਲਗਰੀ ਕੈਨੇਡਾ, ਅਮਰ ਸਿੰਘ ਪਟਿਆਲਾ, ਨਿੱਕਾ ਸਿੰਘ, ਵਿਸ਼ਵਜੀਤ ਸਿੰਘ, ਰੇਖਾ ਸ਼ਰਮਾ, ਅਨਾਇਤ ਸ਼ਰਮਾ, ਧਰੁਵਿਕਾ ਸ਼ਰਮਾ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਮੰਨੀਆਂ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।